ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਾਹਗੀਰਾਂ ਦਾ ਮਤਲਬ ਕਿ ਪੋਡਕਾਸਟ ਕਰਦੇ ਇਹਦਾ ਪੈਟਰੋਲ ਖਤਮ ਹੁੰਦਾ ਨਾ, ਫਿਰ ਇਹ ਪੁੱਠਾ ਹੋ ਕੇ ਡਿੱਗਦਾ।
ਬੜੇ ਰੀਝ ਨਾਲ ਰੱਖੇ ਹੋਏ ਨੇ ਬਾਈ ਹਨਾ।
ਤੇ
ਜਿਹੜੀ ਵੀਹ ਸਾਲ ਤੋਂ ਉੱਪਰ ਹੋ ਗਈ ਆ।
ਤੇ ਸਬਸਕ੍ਰਾਈਬ
ਵੀਹ ਸਾਲ
ਤੇ ਹਾਂਜੀ ਚੈਨਲ ਚੈਨਲ
ਕਰੋ ਹਨਾ ਹਨਾ। ਆ ਬਾਈ ਆਉਂਦੇ ਨੇ, ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਆ, ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ ਵੀਰੇ,
ਵੀਰੇ ਤੁਹਾਡੇ ਕੋਲ ਪੰਜ ਚਾਰ ਮਿੰਟ ਹੈਗੇ, ਆਪਾਂ ਗੱਲ ਕਰ ਸਕਦੇ ਹਾਂ। ਅਸੀਂ ਰਾਹ ਜਾਂਦੇ ਰਾਹਗੀਰਾਂ ਦਾ ਮਤਲਬ ਕਿ ਪੋਡਕਾਸਟ ਕਰਦੇ ਸੀ ਰੋਕ ਕੇ, ਤੇ ਤੁਹਾਡੇ ਕੋਲ ਹੈਗੇ ਪੰਜ ਦਸ ਮਿੰਟ?
ਠੀਕ ਹੈ ਠੀਕ ਹੈ ਜੀ ਵੀਰੇ।
ਚਲੋ।
ਹਾਂਜੀ ਵੀਰੇ, ਕੋਈ ਗੱਲ ਨਹੀਂ, ਜ਼ਰੂਰ
ਤੇ ਬਾਈ ਨੇ ਕਬੂਤਰ ਰੱਖੇ ਹੋਏ ਨੇ ਬਾਈ, ਇਹ ਤੁਸੀਂ ਕਬੂਤਰਾਂ ਦੇ ਸ਼ੌਕੀਨ ਲੱਗਦੇ ਨੇ ਹਨਾ ਵੀਰ?
ਖੜ ਜਾਂਦੇ ਆ ਵੀਰੇ। ਹਾਂਜੀ ਵੀਰੇ, ਕਬੂਤਰਾਂ ਸ਼ੌਕੀਨ ਆ ਜੀ, ਪਹਿਲਾਂ ਤੋਂ ਹੀ ਆਪਾਂ ਨੂੰ ਹੋ ਗਏ ਜੀ, ਮੰਨ ਲਓ ਦੋ ਹਜ਼ਾਰ ਦੋ ਹਾਂਜੀ ਪਿੰਡ ਜਾਂਦੇ ਸੀਗੇ।
ਹਾਂ। ਅੱਛਾ, ਤੇ ਆ ਜਾਨਵਰ ਆਪਣੇ ਕੋਲੇ,
ਇਹ ਜਾਨਵਰ ਵੀਰੇ ਧਮੋਟੋਂ ਲਿਆਂਦਾ ਜੀ, ਉਸਤਾਦ ਫੌਜੀ ਧਮੋਟ ਵਾਲੇ ਕਬੂਤਰ ਹੈ ਜੀ ਆਪਣੇ ਕੋਲ।
ਤੇ ਹੋਰ ਵੀ ਹੈਗੇ ਨੇ ਤੁਹਾਡੇ ਕੋਲ ਜਾਨਵਰ?
ਹਾਂਜੀ ਕਬੂਤਰ ਬਹੁਤ ਨੇ ਜੀ, ਕਬੂਤਰ ਆਪਣੇ ਕੋਲ ਢਾਈ ਤਿੰਨ ਸੌ ਕਬੂਤਰ ਹੈਗਾ।
ਅੱਜ ਕਬੂਤਰਾਂ ਦੀ ਨਾ ਕਰ ਦਈਏ ਫਿਰ, ਤੇ ਦਿਖਾ ਸਕਦੇ ਹੋ ਸਾਨੂੰ ਕਿਹੜਾ ਪਿੰਡ ਆ ਤੁਹਾਡਾ ਸਾਹਮਣੇ?
ਹਾਂਜੀ ਵੀਰੇ ਜ਼ਰੂਰ, ਆਪਣਾ ਪਿੰਡ ਸਾਹਮਣੇ ਦਿਖਾ ਦਿੰਦੇ ਆ ਵੀਰੇ, ਕੋਈ ਗੱਲ ਨਹੀਂ।
ਵੀਰੇ ਦਿਖਾਓ ਫਿਰ ਸਾਨੂੰ, ਚੱਲੀਏ, ਹੈਗਾ ਟਾਈਮ ਤੁਹਾਡੇ ਕੋਲ?
ਠੀਕ, ਹਾਂਜੀ ਜ਼ਰੂਰ ਜੀ ਵੀਰੇ, ਦਿਖਾ ਦਿੰਦੇ ਜੀ।
ਚਲੋ। ਹਾਂਜੀ, ਪਹੁੰਚ ਗਏ ਵੀਰੇ ਦੇ ਘਰੇ। ਆਹ ਦਿਖਾ ਮਾੜਾ ਜਿਹਾ, ਸਵਰਗ ਸਵਰਗਵਾਸੀ ਜੀਤ ਸਿੰਘ ਜੀ ਫੌਜੀ ਧਮੋਟ ਗਰੁੱਪ। ਤੇ ਆ ਗਏ ਆਪਾਂ ਵੀਰੇ ਦੇ ਘਰ, ਤੇ ਤੁਹਾਨੂੰ ਪਾਉਣੇ ਆ ਹਨਾ ਕਬੂਤਰਾਂ ਬਾਰੇ ਜਾਣਕਾਰੀ ਦਿੰਦੇ ਆ ਹਨਾ, ਹਰੇਕ ਤਰ੍ਹਾਂ ਦੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਹਾਨੂੰ ਦੱਸਿਆ ਸੀਗਾ, ਆਪਾਂ ਬਾਈ ਨੂੰ ਰਸਤੇ ਦੇ ਵਿੱਚ ਰੋਕਿਆ ਸੀਗਾ, ਤੇ ਬਾਈ ਨੇ ਦੱਸਿਆ ਫੌਜੀ ਧਮੋਟ ਗਰੁੱਪ ਦੇ ਵਿੱਚ ਕਬੂਤਰ ਉਡਾਉਂਦੇ ਨੇ ਵੀਰਾ। ਤੇ ਅੱਜ ਇਹਨਾਂ ਦੇ ਆਪਾਂ ਆਏ ਆ, ਦੇਖੋ ਨਾ ਜੁਗਾੜ ਬੜਾ ਤਗੜਾ, ਬੜੇ ਤਰ੍ਹਾਂ ਤਰ੍ਹਾਂ ਦੇ ਕਬੂਤਰ ਨੇ ਇਹਨਾਂ ਕੋਲੇ, ਤੇ ਬਾਈ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਹਾਂਜੀ, ਕੀ ਹਾਲ ਹੈ ਜੀ? ਹੋਰ ਠੀਕ ਹੋ?
ਹੋਰ ਠੀਕ ਠਾਕ ਹੋ?
ਵਧੀਆ। ਹਾਂਜੀ ਵੀਰੇ।
ਹਾਂਜੀ
ਤੇ ਬਾਈ ਬੜਾ ਹਨਾ ਕਬੂਤਰ ਪਾਲਿਆ ਹਨਾ, ਤੇ ਬੜੇ ਸ਼ੌਂਕ ਨਾਲ ਹਨਾ ਕੰਮ ਕਰਦੇ ਹੋ।
ਹਾਂਜੀ ਵੀਰੇ, ਇਹ ਵੀਰੇ ਪਹਿਲਾਂ ਤੋਂ ਹੀ ਬਚਪਨ ਤੋਂ ਹੀ ਮੰਨ ਲਾ ਜਦ ਤੋਂ ਆਪਣਾ ਪੜ੍ਹਾਈ ਦਾ ਸਿਲਸਿਲਾ ਚੱਲਿਆ, ਜਦ ਤੋਂ ਹੀ ਸ਼ੌਂਕ ਆ।
ਚਲੋ ਬਹੁਤ ਵਧੀਆ ਬਾਈ ਹਨਾ।
ਦੋ ਹਜ਼ਾਰ ਦੋ ਸਨ ਤੋਂ ਆਪਾਂ ਬਾਜੀਆਂ ਛੱਡਣ ਲੱਗੇ ਹਾਂ ਜੀ।
ਇਹ ਵੀ ਕਹਿੰਦੇ, ਇਹਨਾਂ ਨੂੰ ਵੀ ਕਹਿੰਦੇ ਪਹਿਲਾਂ ਘਰ ਖਵਾਉਣਾ ਪੈਂਦਾ ਤਾਂ ਕਿਤੇ ਜਾ ਕੇ ਹਨਾ ਗੱਲਬਾਤ ਬਣਦੀ ਵੀਰੇ।
ਹਾਂਜੀ ਹਾਂ ਵੀਰੇ, ਆਪਾਂ ਦੋ ਹਜ਼ਾਰ ਤੋਂ ਬਾਜੀਆਂ ਛੱਡਣ ਲੱਗ ਗਏ, ਮੰਨ ਲਾ ਤਕਰੀਬਨ ਆਪਾਂ ਨੂੰ ਚੌਵੀ ਪੱਚੀ ਸਾਲ ਹੋ ਗਏ ਬਾਜੀਆਂ ਛੱਡਦਿਆਂ ਨੂੰ।
ਠੀਕ ਹੈ, ਠੀਕ ਹੈ ਵੀਰੇ,
ਤੇ ਹੁਣ ਮੰਨ ਲਾ ਵੀ ਵੀਰੇ ਇਹੀ ਕੰਮ ਕਰਦੇ ਹਾਂ ਆਪਾਂ, ਇਹੀ ਆਪਣਾ ਸਾਰਾ ਕੁਝ ਧੰਦਾ ਹੈ।
ਬਿਲਕੁਲ ਵੀਰੇ।
ਠੀਕ ਹੈ ਜੀ।
ਤੇ ਇਹ ਆਪਣੇ ਫੌਜੀ ਵੀਰੇ ਧਮੋਟ ਗਰੁੱਪ ਜਿਹੜਾ ਕੋਈ, ਇਹਦੇ ਬਾਰੇ ਮਾੜੇ ਜਾਣਕਾਰੀ ਪਾਇਓ ਸਾਨੂੰ।
ਇਹ ਵੀਰੇ ਜਿਹੜਾ ਮੰਨ ਲਓ ਸਾਡਾ ਉਸਤਾਦ ਹੈ ਜੀ ਫੌਜੀ ਧਮੋਟਾ, ਉਹਨਾਂ ਦਾ ਜਿਹੜਾ ਬੇਟਾ ਜੀ ਗੁਰਾ ਧਮੋਟ, ਉਹ ਆਪਣਾ ਮੰਨ ਲਾ ਜੀ ਭਰਾ ਬਣਾਏ ਹੋਏ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜਿਹੜੇ ਮੇਰੇ ਅੱਜ ਘਰੇ ਕਬੂਤਰ ਆ, ਉਹ ਮੈਨੂੰ ਮੰਨ ਲਾ ਫੌਜੀ ਸਾਹਿਬ ਦੇ ਬੇਟੇ ਨੇ ਦਿੱਤੇ ਹੋਏ ਆ।
ਹਾਂਜੀ,
ਇੱਕ ਮੁੰਡਾ ਆਪਣਾ ਯਾਰ ਦੋਸਤ ਸੀਗਾ ਧਮੋਟ ਤੋਂ ਪੂਰਾ, ਉਹ ਮਰ ਗਿਆ ਜੀ, ਡੈਥ ਹੋ ਗਈ ਉਹਦੀ।
ਓਕੇ, ਠੀਕ ਹੈ ਜੀ, ਠੀਕ ਹੈ ਜੀ,
ਕੁਛ ਉਹਦੇ ਕਬੂਤਰ ਸੀਗੇ, ਕੁਛ ਫੌਜੀ ਸਾਹਿਬ ਦੇ ਬੇਟੇ ਦੇ ਕਬੂਤਰ ਆ। ਉਹੀ ਮੰਨ ਲਓ ਜੀ ਆਪਣੇ ਇਕੱਠਿਆਂ ਦੇ ਕਬੂਤਰ ਉੱਡਦੇ ਆ। ਫੌਜੀ ਧਮੋਟ ਗਰੁੱਪ ਦੇ ਨਾਲ ਆਪਾਂ ਜੁੜ ਕੇ ਮੰਨ ਲਾ ਬਾਜੀਆਂ ਛੱਡਦੇ ਆ ਵੀਰੇ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਵੀਰੇ ਆਜੋ ਥੋੜੇ ਜਾਨਵਰ ਆਪਾਂ ਪਹਿਲਾਂ ਦੇਖਦੇ ਹਾਂ, ਫਿਰ ਬੈਠ ਕੇ ਗੱਲਬਾਤ ਕਰਦੇ ਹਾਂ ਹਨਾ। ਦਿਖਾਇਓ ਵੀਰੇ,
ਜਾਨਵਰ ਤਾਂ ਬਹੁਤ ਨੇ ਦਿਖਾਉਣ ਵਾਲੇ, ਜਿਹਦੇ ਮਰਜ਼ੀ ਦੇਖੀ ਜਾਓ।
ਆ ਜਾ ਪੁੱਤ।
ਕਿਵੇਂ ਲਾਲੇ
ਦੇਖੋ ਬਈ ਹਨਾ, ਬੜਾ ਤਕੜਾ ਜੁਗਾੜ ਲਾਇਆ ਹੈ ਬਾਈ ਨੇ, ਤੇ ਬੜਾ ਸ਼ੌਂਕ ਨਾਲ ਰੱਖੇ ਹੋਏ ਨੇ ਹਨਾ ਬੂਟੇ, ਇਹ ਵੀ ਇਹਨਾਂ ਦੇ ਮਹਿਲ ਨੇ ਕਬੂਤਰਾਂ ਨੇ, ਵਿੱਚ ਵੜਨਾ ਪਊਗਾ।
ਵਿੱਚ ਮਾਰ ਵਿੱਚ ਮਾਰ ਦੇ ਵੀਡੀਓ ਵਿੱਚ ਦਿਖਾ ਦੇ, ਵਿੱਚ ਆ ਉੱਪਰਲੇ ਪਾਸੇ ਬੈਠਾ ਦਿਖਾ ਦੇ।
ਚੱਲ ਦੇਖ ਨਿਕਲ ਅੰਦਰ।
ਵਾਹ ਜੀ ਵਾਹ, ਕੀ ਬਾਤ ਹੈ ਹਨਾ। ਬੜੇ ਰੀਝ ਨਾਲ ਰੱਖੇ ਹੋਏ ਨੇ ਬਾਈ ਹਨਾ। ਤੇ ਲਾ ਬੁੱਟੇ ਮਹਿਲ ਨੇ ਇਹਨਾਂ ਦੇ ਹਨਾ। ਖਾਣ ਪਿਆ ਦੇਖ, ਇਧਰ ਪਾਣੀ ਰੱਖਿਆ ਹੋਇਆ ਵਿੱਚ, ਦੇਖੀ ਇਧਰ ਆ, ਇਧਰ ਆ। ਤੇ ਆ ਬਈ ਆ ਡੱਬੇ ਕਾਹਦੇ ਵਾਸਤੇ ਰੱਖੇ ਹੋਏ ਨੇ?
ਇਹ ਅੰਡੇ ਤਰਾਉਣ ਨੂੰ, ਫਿਰ ਆਂਡਾ ਰੁੜਦਾ ਨਹੀਂ ਵਿੱਚੋਂ, ਫੁੱਟਦਾ ਫੱਟਦਾ ਨਹੀਂ।
ਠੀਕ ਹੈ, ਉੱਪਰ ਵੀ ਰੱਖ ਦਿੰਦੇ ਨੇ।
ਉੱਪਰ ਵੀ ਆ ਬੱਚੇ ਆਂਡੇ ਇਹਨਾਂ ਵਿੱਚ ਕੱਢੇ ਨੇ, ਟੋਕਰੀਆਂ 'ਚ ਆਂਡੇ ਧਰੇ ਹੋਏ ਨੇ ਵਿੱਚ ਬੱਚੇ ਕੱਢੇ
ਹੂੰ, ਚਲੋ ਆ ਜਾਓ, ਹੋਰ ਦੇਖਦੇ ਹਾਂ ਆਪਾਂ, ਕੋਈ ਗੱਲ ਨਹੀਂ। ਇੱਧਰ ਵੀ ਦਿਖਾ ਦੇ ਮਾੜੇ ਮਾਰਦੇ, ਇੱਧਰ ਵੀ ਨੇਗਾ ਬੂਟੇ ਸਾਰੇ ਦਾ ਦੇਖਣਾ ਕਿੰਨੇ ਵਧੀਆ ਇਹਨਾਂ ਦੇ ਮਹਿਲ ਬਣਾਏ ਹੋਏ ਨੇ।
ਵੀ ਬਣਾ ਲਾ ਪੜਦੇ
ਕਿ ਇਹ ਵੀ ਉਹ ਦੇਖ ਥੱਲੇ ਦੇਖੀ ਕੀ ਬਣਾਇਆ ਜੁਗਾੜ, ਇਹ ਦਾਣੇ ਪਾਏ ਨੇ ਨਾ ਹੂੰ, ਬਹੁਤ ਵਧੀਆ ਬਈ ਹਨਾ, ਬੜਾ ਕਬੂਤਰ ਤੇ ਬੜੀ ਹਨਾ ਰੂਹ ਨਾਲ ਬਾਈ ਨੇ ਬੱਚੇ ਪਾਲੇ ਹੋਏ ਨੇ ਹਨਾ।
ਦਾਣੇ 'ਚ।
ਤੇ ਇੱਕ ਸੌ ਕਬੂਤਰ ਬਾਜੀ ਦਾ ਹਨਾ। ਤੇ ਕਰਾ ਬਾਈ ਨਾਲ ਕੋਈ ਹੋਰ ਗੱਲਬਾਤ। ਤੇ ਹੋਰ ਬਾਈ ਰੇ ਕੋਈ ਕਿਵੇਂ ਚੱਲ ਰਹੀ ਹੈ ਜ਼ਿੰਦਗੀ ਤੁਹਾਡੀ?
ਇਹ ਜ਼ਿੰਦਗੀ ਵਧੀਆ ਵੀਰੇ, ਕਬੂਤਰਾਂ ਦੇ ਨਾਲ ਹੀ ਆ ਸਾਰਾ।
ਹਾਂ ਹਾਂਜੀ, ਹੁਣ
ਤੇ ਆਪਾਂ ਵੀਰੇ ਮਾਰਚ ਮਹੀਨੇ ਤੋਂ ਲੱਗ ਜਾਂਦੇ ਆ ਬਾਜੀਆਂ ਛੱਡਣ।
ਮਾਰਚ ਤੋਂ ਸਟਾਰਟ ਹੋ ਜਾਂਦੇ ਜਦੋਂ।
ਹਾਂਜੀ, ਮਾਰਚ ਮਹੀਨੇ ਦੇ ਆਪਾਂ ਲਾਸਟ ਹਫਤੇ ਤੋਂ ਕਬੂਤਰ ਕੱਢ ਲਈਦੇ ਆ ਤੇ ਫਿਰ ਆਪਣਾ ਹਾੜ ਤੱਕ ਚੱਲਦਾ ਜੀ ਕੰਮ।
ਠੀਕ ਹੈ ਜੀ, ਠੀਕ ਹੈ, ਜਦੋਂ ਪੂਰੀ ਫੁੱਲ ਗਰਮੀ ਹੁੰਦੀ ਹੈ ਨਾ।
ਹਾਂਜੀ, ਵਿਸਾਖ ਜੇਠ ਹਾੜ, ਸਾਉਣ ਚ ਜਾ ਕੇ ਮੀਂਹ ਪੈਣ ਲੱਗ ਜਾਂਦਾ, ਸਾਉਣ ਚ ਬੰਦ ਕਰ ਦਈਦੇ ਜੀ।
ਹਾਂ ਤੇ ਤੇ ਇੱਕ ਉਹ ਵੀਰੇ ਹਨਾ, ਚੱਲ ਇੱਕ ਉਹ ਵੀਰੇ ਕਹਿੰਦੇ ਸੀਗੇ ਆਪਾਂ ਹਨਾ, ਜਿਹੜਾ ਤੁਹਾਡੇ ਕੋਲ ਇੱਕ ਕਹਿੰਦੇ ਰੌਕਟ ਰੌਕਟ ਕਬੂਤਰ ਦਾ ਨਾਮ ਦਿੱਤਾ ਹੈ ਤੁਸੀਂ, ਜਹਾਜ਼ ਜਹਾਜ਼।
ਕਬੂਤਰ ਜਹਾਜ਼ ਜੀ, ਜਹਾਜ਼ ਜਹਾਜ਼ ਉਹ ਬਾਜੀਆਂ ਬਾਹਲੀਆਂ ਉੱਡਿਆ ਸੀਗਾ ਜੀ ਕਬੂਤਰ।
ਅੱਛਾ
ਉਹ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਾਂ ਬਾਜੀਆਂ ਛੱਡਿਆ ਸੀਗਾ, ਤਿੰਨ ਬਾਜੀਆਂ ਛੱਡਿਆ ਸੀ, ਤਿੰਨੇ ਬਾਜੀਆਂ ਇਕੱਲਾ ਜਿੱਤਿਆ ਬਾਹਲੇ ਜ਼ਿਆਦੇ।
ਹਾਂ ਹਾਂਜੀ ਠੀਕ ਹੈ। ਤੇ ਹੁਣ ਉਹ ਬੱਚਾ ਦੇਤਾ ਤੁਸੀਂ ਕਿਸੇ ਨੂੰ?
ਨਹੀਂ ਜੀ, ਉਹ ਕਬੂਤਰ ਹੈਗਾ ਆਪਣੇ ਕੋਲ।
ਠੀਕ ਹੈ ਜੀ।
ਹਾਂ, ਆਪਣੇ ਕੋਲ ਮਤਲਬ ਕਬੂਤਰ
ਤੇ ਉਹਦੇ ਬਾਰੇ ਦੱਸਿਓ ਜਾਣਕਾਰੀ, ਜਿਵੇਂ ਕਹਿੰਦੇ ਵੀ ਤੇਲ ਖਤਮ ਹੋਈ ਦੀ ਡਿੱਗਦਾ।
ਉਹ ਉਹ ਤੁਹਾਨੂੰ ਦਿਖਾ ਦਿੰਦੇ ਜੀ ਕਬੂਤਰ। ਉਹ ਆਪਾਂ ਲੱਠਾ ਸੀਗਾ ਜਿਹਦੇ ਉੱਤੇ ਪਾਈ ਸੀ, ਤੁਹਾਨੂੰ ਜਿਹੜਾ ਅਸਲ ਕਬੂਤਰ ਉਹ ਦਿਖਾਉਂਦੇ ਆਪਾਂ।
ਅੱਛਾ ਚਲੋ ਆਪਾਂ ਉੱਥੇ ਦੇਖ ਕੇ ਗੱਲ ਕਰਦੇ ਹਾਂ, ਆਜੋ।
ਹਾਂ, ਤੁਹਾਨੂੰ ਆਪਾਂ ਦਿਖਾਉਂਦੇ ਕਬੂਤਰ, ਉਹ ਪੁਰਾਣਾ ਕਬੂਤਰ ਵੱਡਾ ਦੋ ਹਜ਼ਾਰ ਬਾਰਾਂ ਤੇਰਾਂ ਚ ਬਾਜੀਆਂ ਛੱਡਿਆ ਹੋਇਆ।
ਠੀਕ ਹੈ। ਜਿਵੇਂ ਤੁਹਾਨੂੰ ਦੱਸਿਆ ਸੀਗਾ ਆਪਾਂ ਹਨਾ ਵੀਰੇ ਨੇ ਕਿ ਇਹਨਾਂ ਕੋਲ ਜਹਾਜ਼ ਨਾਮ ਦਾ ਕਬੂਤਰ ਆ ਹਨਾ, ਇਹ ਕਹਿੰਦੇ ਵੀ ਇਹ ਜਦੋਂ ਇਹਦਾ ਪੈਟਰੋਲ ਖਤਮ ਹੁੰਦਾ ਨਾ ਫਿਰ ਇਹ ਪੁੱਠਾ ਹੋ ਕੇ ਡਿੱਗਦਾ। ਤੇ ਦਿਓ ਵੀਰੇ ਜਾਣਕਾਰੀ ਇਹਦੀ।
ਇਹ ਵੀਰੇ ਕਬੂਤਰ ਨਾ ਆਪਣੇ ਕੋਲੋਂ ਧਮੋਟ ਤੋਂ ਆਇਆ ਹੋਇਆ ਜੀ।
ਠੀਕ ਹੈ ਜੀ।
ਇਹ ਜਿਹੜਾ ਕਬੂਤਰ ਬੱਚਾ ਲਿਆਂਦਾ ਸੀਗਾ ਆਪਾਂ ਨੇ, ਇਹ ਧਮੋਟ ਦਾ ਮੁੰਡਾ ਸੀਗਾ ਜੀ ਆਪਣਾ ਆੜੀ ਮਿੱਤਰ ਭੂਰਾ ਧਮੋਟ, ਉਹਦੀ ਡੈਥ ਹੋ ਗਈ ਹੁਣ।
ਹਾਂਜੀ ਹਾਂਜੀ ਠੀਕ ਹੈ ਜੀ।
ਉਹਦੇ ਕੋਲ ਫੌਜੀ ਵਾਲੇ ਕਬੂਤਰ ਸੀ ਧਮੋਟ ਵਾਲੇ, ਉਹਨਾਂ ਨੇ ਆਪਾਂ ਨੂੰ ਬੱਚਾ ਦਿੱਤਾ ਸੀਗਾ ਜੀ ਇਹ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ। ਇਹ ਦੋ ਹਜ਼ਾਰ ਬਾਰਾਂ ਦੇ ਵਿੱਚ ਆਪਾਂ ਨੇ ਤਿੰਨ ਬਾਜੀਆਂ ਛੱਡਿਆ ਜੀ।
ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ।
ਹਾਂਜੀ, ਬਾਰਾਂ ਦੇ ਵਿੱਚ ਆਪਾਂ ਬਾਜੀਆਂ ਛੱਡਿਆ, ਇਹ ਪਿੰਡ ਪੱਤੋਂ ਛੱਡਿਆ, ਮਦਨੀ।
ਕਿੰਨੀ ਇਹਦੀ ਕਿੰਨੀ ਉਮਰ ਆ ਵੀਰੇ ਇਹਦੀ?
ਇਹ ਹੋ ਗਿਆ ਜੀ ਤੇਰਾਂ ਚੌਦਾਂ ਸਾਲ ਦਾ।
ਤੇਰਾਂ ਚੌਦਾਂ ਸਾਲ ਦੀ ਉਮਰ ਆ।
ਹਾਂਜੀ, ਇਹ ਪੱਤੋਂ ਛੱਡਿਆ, ਮਦਨੀਪੁਰ ਛੱਡਿਆ, ਪੂਰਬੇ ਛੱਡਿਆ।
ਹਾਂਜੀ
ਇਹ ਤਿੰਨੇ ਬਾਜੀਆਂ ਮੰਨ ਲਾ ਤਕਰੀਬਨ ਇਕੱਲੇ ਹੀ ਜਿੱਤੇ ਆ।
ਠੀਕ ਹੈ। ਬੁੱਟੇ ਮਰਾ ਮੜੀ ਹਨਾ ਕਬੂਤਰ ਤੇ ਨਿਗਾ ਦਿਖਾਏ ਵੀਰੇ, ਇਹਦੀ ਅੱਖਾਂ ਦਿਖਾ ਹਨਾ ਨਾਲੇ ਪੈਰਾਂ ਤੇ।
ਹਾਂਜੀ, ਬਾਲੀਆਂ ਬਾਜੀਆਂ ਤਿੰਨੇ ਜਿਆਦੇ ਬਹੁਤ ਫਰਕ ਨਾਲ ਜਿੱਤੇ ਆ। ਇਹ ਚਿੱਟੀਆਂ ਅੱਖਾਂ ਦਾ ਕਬੂਤਰ ਹੈ ਜੀ, ਸਾਫ਼ ਚਿੱਟਾ। ਤੇ ਇਹਦੇ ਜਿਹੜੇ ਪੈਰ ਨੇ ਜੀ, ਲੈ ਪੈਰ ਦਿਖਾ ਦਿਓ, ਜਮਾ ਪੱਕੇ ਕਾਲੇ ਪੈਰਾਂ ਦਾ ਕਬੂਤਰ।
ਇਹ ਆਹ ਕੀ ਪਾਇਆ ਵੀਰੇ ਇਹਦੇ ਪੈਰਾਂ ਦੇ?
ਇਹ ਠੱਲ ਪਾਈ ਹੋਈ ਜੀ, ਇਹ ਆਪਣੀ ਪਛਾਣ ਹੁੰਦੀ ਇਹਨਾਂ ਦੀ, ਜਿਵੇਂ ਵੱਧ ਕਬੂਤਰ ਵੀ ਰਾਤ ਨਾ ਜਾਵੇ ਜਾਂ ਭੁਲੇਖੇ ਨਾ ਕਿਸੇ ਨੂੰ ਦੇ ਨਾ ਹੋ ਜਾਵੇ।
ਠੀਕ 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 ਠੀਕ
ਇਹ ਨਿਸ਼ਾਨੀਆਂ ਪਾਈਆਂ ਨੇ, ਰਜਿਸਟਰ ਤੇ ਲਿਖਣਾ ਪੈਂਦਾ ਨਾ ਵੀ ਕਿਹੜਾ ਕਬੂਤਰ ਕਿਹੜਾ।
ਠੀਕ ਹੈ। ਤੇ ਇੱਕ ਵੀਰੇ ਤੁਸੀਂ ਇਹਦਾ ਰੰਗ ਵੀ ਲਾਣੇ ਹੁੰਦੇ ਇਹਨਾਂ ਦੇ ਉੱਤੇ, ਉਹਦਾ ਕੀ ਮਤਲਬ?
ਹਾਂਜੀ, ਇਹਨਾਂ ਦੇ ਹਾਂਜੀ ਉਹ ਰੰਗ ਨਿਸ਼ਾਨੀਆਂ ਹੁੰਦੀਆਂ ਨੇ ਜੀ ਆਪਣੀਆਂ ਵੀ ਕਬੂਤਰ ਗਵਾਚ ਗਵਾਚ ਨਾ ਜਾਵੇ।
ਠੀਕ ਹੈ, ਵੀ ਇਹ ਸਾਡਾ ਜਾਨਵਰ ਸਾਡਾ ਆ। ਹਾਂ
ਹਾਂਜੀ, ਇਹ ਪੁਰਾਣਾ ਕਬੂਤਰ ਤੇਰਾਂ ਚੌਦਾਂ ਸਾਲ ਦੀ ਉਮਰ ਹੋ ਗਈ ਆ।
ਹਾਂਜੀ
ਇਹਦੇ ਆਪਾਂ ਨੇ ਜਿੰਨੇ ਵੀ ਬੱਚੇ ਕਢਾਏ ਆ ਹੁਣ ਤੱਕ, ਇਹਦਾ ਅੱਜ ਤੱਕ ਬੱਚਾ ਨਹੀਂ ਕੋਈ ਹਰਿਆ।
ਠੀਕ ਹੈ ਜੀ।
ਤਿੰਨ ਸਾਲ ਹੋ ਗਏ ਲਗਾਤਾਰ ਮੋਰਾਂ ਵਾਲੀ ਪਿੰਡ ਆਪਣੇ ਨਾਲ ਹੀ, ਮੋਰਾਂ ਵਾਲੀ ਪਿੰਡ ਤਿੰਨ ਸਾਲ ਲਗਾਤਾਰ ਹੋ ਗਏ।
ਹਾਂਜੀ, ਯਾਨੀ ਕਿ ਤੋਹਫਾ ਹੀ ਹੈ ਇਹ।
ਹਾਂਜੀ, ਤਿੰਨ ਸਾਲ ਲਗਾਤਾਰ ਇਹਦੇ ਬੱਚੇ ਮੋਰਾਂ ਵਾਲੀ ਤੋਂ ਜਿੱਤੇ।
ਬਾਕੀ ਜਿੱਥੇ ਵੀ ਤਾਂ ਆਪਾਂ ਬੱਚਾ ਛੱਡਿਆ ਕਦੇ ਹਰਿਆ ਨਹੀਂ।
ਠੀਕ ਹੈ।
ਇਹ ਆਪ ਵੀ ਨਹੀਂ ਕਦੇ ਹਰਿਆ ਤਾਂ ਬੱਚਾ ਵੀ ਨਹੀਂ ਹਰਿਆ।
ਤੇ ਇੱਕ ਵੀਰੇ ਹਨਾ, ਤੁਸੀਂ ਦੱਸਿਆ ਹਨਾ ਵੀ ਤੁਸੀਂ ਫ਼ੌਜੀ ਧਮੋਟ ਗਰੁੱਪ ਦੇ ਵਿੱਚ ਹਨਾ ਕਬੂਤਰ ਉਡਾਉਂਦੇ ਹੋ।
ਹਾਂਜੀ।
ਤੇ ਇਹ ਜਿਵੇਂ ਤੁਸੀਂ ਹਨਾ ਮੈਂ ਆਪਾਂ ਗੱਲਬਾਤ ਸੁਣਦੇ ਨੇ ਵੀ ਅਸੀਂ ਉਹ ਉਸਤਾਦ ਧਾਰ ਲਿਆ ਹਨਾ, ਤਾਂ ਇਹ ਕਿਵੇਂ ਮਤਲਬ ਕਿ ਉਸਤਾਦ ਧਾਰਨਾ ਪੈਂਦਾ ਤੁਹਾਨੂੰ, ਤੁਸੀਂ ਤੇ ਕੀ ਕੁਛ ਦੇ ਕੇ ਕਿਵੇਂ ਹਨਾ ਹੁੰਦਾ, ਉਹ ਦੱਸਿਓ ਮਾੜਾ ਜਿਹਾ।
ਹਾਂਜੀ। ਇਹ ਵੀਰੇ ਇਹ ਹੁੰਦਾ ਜੀ ਜਿਵੇਂ ਆਪਾਂ ਕਬੂਤਰ ਉਡਾਉਂਦੇ ਆ ਵੀ ਆਪਾਂ ਨੂੰ ਕਿਸੇ ਚੀਜ਼ ਦਾ ਕੋਈ ਨਹੀਂ ਪਤਾ ਜਾਂ ਨਵਾਂ ਬੰਦਾ ਜਿਹਨੂੰ ਨਹੀਂ ਕੋਈ, ਹਾਂਜੀ ਉਸਤਾਦ ਵੀਰੇ ਜੇ ਤਾਂ ਵੀ ਆਪਾਂ ਕਹੀਏ ਵੀ ਸਿਰੇ ਵਾਲੀ ਮੰਜ਼ਿਲ ਤੱਕ ਜਾਣਾ ਫਿਰ ਧਾਰਨਾ ਪੈਂਦਾ ਜੀ।
ਹਾਂਜੀ, ਇਹ ਜ਼ਰੂਰ ਉਸਤਾਦ ਧਾਰਨਾ ਪੈਂਦਾ ਜਾਣੀ ਕਿ। ਠੀਕ ਹੈ ਜੀ,
ਜੇ ਆਪਾਂ ਥੋੜੀਆਂ ਬਾਜ਼ੀਆਂ ਛੱਡਦੇ ਆ ਜਾਂ ਕੋਈ ਟਾਈਮ ਪਾਸ ਕਰਨਾ ਫਿਰ ਕੋਈ ਜ਼ਰੂਰਤ ਨਹੀਂ।
ਠੀਕ ਹੈ।
ਜੇ ਜੀ ਮੰਨ ਲਾ ਆਪਾਂ ਕਹੀਏ ਵੀ ਆਪਾਂ ਨਾਂ ਬਣਾਉਣਾ ਕਿਸੇ ਚੀਜ਼ 'ਚ, ਤੇ ਨਾਂ ਬਣਾਉਣ ਵਾਸਤੇ ਜੀ ਉਸਤਾਦ ਬਣਾਉਣਾ ਜ਼ਰੂਰੀ ਆ, ਕਿਉਂ ਜਿਹੜੇ ਕਬੂਤਰ ਨੇ ਜੀ ਇਹ ਬਹੁਤ ਛੋਟੀ ਚੀਜ਼ ਆ, ਇਹਦੇ ਵਿੱਚ ਬਹੁਤ ਬਰੀਕੀਆਂ ਵਾਲੀਆਂ ਗੱਲਾਂ ਨੇ, ਜਿਵੇਂ ਗਰਮੀ ਦੇ ਵਿੱਚ ਕਬੂਤਰ ਉਡਾਉਣਾ, ਠੰਡੀਆਂ ਚੀਜ਼ਾਂ ਜਾਂ ਇਹਨੂੰ ਉਡਾਉਣ ਦਾ ਤਰੀਕਾ, ਇਹ ਬਿਮਾਰ ਬੜੀ ਛੇਤੀ ਹੋ ਜਾਂਦਾ, ਇਹਨੂੰ ਸਾਂਭਣ ਦਾ ਤਰੀਕਾ ਉਹ ਉਸਤਾਦ ਬਣਾਏ ਬਗੈਰ ਜੀ ਹਰੇਕ ਬੰਦਾ ਦੱਸ ਨਹੀਂ ਸਕਦਾ, ਉਹ ਜ਼ਰੂਰੀ ਆ।
ਯਾਨੀ ਕਿ ਵੀਰੇ ਦਾ ਕਹਿਣ ਦਾ ਮਤਲਬ ਆ ਵੀ ਹਨਾ ਵੀ ਜਿਵੇਂ ਕਿ ਆਪਾਂ ਦੇਖਦੇ ਹੁਣ ਅੱਜ ਕੱਲ੍ਹ YouTube ਤੇ ਆਹ ਲਾ ਲਓ ਜੀ, ਇਹ ਦੇਖ ਲਓ, ਉਹ ਦੇਖ ਲਓ, ਯਾਨੀ ਕਿ ਉਹ YouTube ਵਾਲੀ ਉਸਤਾਦਗਿਰੀ ਇੱਥੇ ਨਹੀਂ ਚੱਲਦੀ, ਇੱਥੇ ਇਹਨਾਂ ਨੂੰ ਉਸਤਾਦ ਹਾਂ ਇਹ ਧਾਰਨਾ ਪੈਂਦਾ, ਕਿਉਂਕਿ ਇਹ ਬੱਚੇ ਬਹੁਤ ਹਨਾ ਨਰਮ ਨੇਗੇ ਤੇ ਠੰਡਾ ਤੱਤਾ ਜੋ ਵੀ ਇਹਨਾਂ ਨੂੰ ਖਵਾਉਣਾ, ਬਿਮਾਰੀ ਬਹੁਤ ਛੇਤੀ ਲੱਗ ਜਾਂਦੀ ਹੈ ਹਨਾ, ਤੇ ਕਿਵੇਂ ਹਨਾ ਮੌਸਮ ਦੇ ਹਿਸਾਬ ਨਾਲ ਕੀ ਖਵਾਉਣਾ ਕੀ ਨਹੀਂ ਖਵਾਉਣਾ, ਕਿਵੇਂ ਉਡਾਉਣੇ ਨੇ ਹਨਾ, ਤੇ ਇਹ ਉਸਤਾਦ ਧਾਰਨਾ ਪੈਂਦਾ, ਉਸਤਾਦ ਹੀ ਸਾਰਾ ਗੁਣ ਦਿੰਦਾ।
ਹੂੰ ਨਹੀਂ ਜੀ ਵੀਰੇ, YouTube ਤੇ ਜਿਵੇਂ ਹੁਣ ਆਪਾਂ ਕੋਈ ਚੀਜ਼ ਦੇ YouTube, ਹਾਂਜੀ, ਇਹਨਾਂ ਦਾ ਵੀਰੇ ਜਿਵੇਂ ਬਾਰਾਂ ਮਹੀਨੇ ਆ, ਬਾਰਾਂ ਮਹੀਨਿਆਂ ਦੇ ਵਿੱਚ ਹਰੇਕ ਮਹੀਨੇ ਹੀ ਮੰਨ ਲਾ ਕੁਛ ਨਾ ਕੁਛ ਬਦਲਣਾ ਪੈਂਦਾ। ਜਿਵੇਂ ਪਹਿਲੇ ਮਹੀਨੇ ਦੀ ਖੁਰਾਕ ਹੋਰ ਆ, ਦੂਜੇ ਮਹੀਨੇ ਦੀ ਹੋਰ ਆ, ਤੀਜੇ ਮਹੀਨੇ ਦੀ ਹੋਰ ਆ, ਚੌਥੇ ਮਹੀਨੇ ਦੀ ਖੁਰਾਕ ਹੋਰ ਆ।
ਠੀਕ ਹੈ ਜੀ,
ਇਹ ਬਾਰਾਂ ਮਹੀਨੇ ਨੇ ਸਾਲ ਦੇ ਵਿੱਚ ਬਾਰਾਂ ਮਹੀਨਿਆਂ ਦੀ ਅੱਡੋ ਅੱਡੀ ਖੁਰਾਕ ਆ।
ਠੀਕ ਹੈ ਜੀ।
ਇਹ ਬਹੁਤ ਮੰਨ ਲਾ ਸਾਂਭਣ ਦੀ ਚੀਜ਼ ਆ ਇੱਕ, ਇਹਦੇ ਲਈ ਜ਼ਰੂਰੀ ਆ ਜੀ ਕੋਈ ਸਿਆਣਾ ਬੰਦਾ ਆਪਣੇ ਨਾਲ ਰਲਿਆ ਹੋਣਾ ਚਾਹੀਦਾ, ਚਾਹੇ ਉਸਤਾਦ ਆ ਜਾਂ ਕੋਈ ਆਪਣੇ ਕੋਲ ਸਿਆਣਾ ਬੰਦਾ ਵੱਡੀ ਉਮਰ ਦਾ ਆਪਾਂ ਤੋਂ ਸੀਨੀਅਰ ਆ, ਉਹਦੇ ਨਾਲ ਮਿਲ ਕੇ ਇਹ ਜਾਨੀ ਉਡਾ ਸਕਦੇ ਆਪਾਂ ਇਹਨਾਂ ਨੂੰ।
ਹਾਂਜੀ, ਤੇ ਉਹ ਮੈਂ ਕਹਿੰਦਾ ਹਾਂ ਠੀਕ ਹੈ, ਹਾਂ ਯਾਨੀ ਕਿ ਜਿਵੇਂ ਉਹਨਾਂ ਨੇ ਵੀ ਕੋਈ ਉਸਤਾਦ ਧਾਰਿਆ ਹੋਵੇ ਹਨਾ ਕੋਈ, ਹਾਂ ਕਿਸੇ
ਹਾਂਜੀ ਹਾਂਜੀ। ਉਹ ਇਹ ਮੰਨ ਲਓ ਕੋਈ ਮੰਨ ਲਓ ਜਵਾਕ ਜਿਵੇਂ ਰੱਖ ਲੈਂਦੇ ਆਪਣੇ, ਅੱਜ ਕੱਲ੍ਹ ਬਹੁਤ ਛੇਤੀ ਰੱਖ ਲੈਂਦੇ ਦੇਖ ਕੇ, ਉਹ ਮੰਨ ਲਓ ਜੀ ਨਹੀਂ ਮੰਨ ਲਓ ਵੀ ਸਹੀ ਸਿਰੇ ਤਰੀਕੇ ਪਹੁੰਚ ਸਕਦੇ ਕਿਸੇ।
ਹਾਂ ਰੱਖ ਲੈ, ਦੇਖੋ ਦੇਖ ਰੱਖੀ ਜਾਂਦੇ ਨੇ। ਠੀਕ ਹੈ ਜੀ।
ਹਾਂਜੀ।
ਉਸਤਾਦ ਤੇ ਇਹ ਫਿਰ ਕਿਵੇਂ ਹਨਾ ਮਤਲਬ ਤੁਸੀਂ ਕਿਵੇਂ ਧਾਰ ਰਹੇ ਹੋ ਉਸਤਾਦ, ਕਿਵੇਂ ਕੀ ਕੁਝ?
ਉਸਤਾਦ ਦਾ ਜੀ ਹੁੰਦਾ ਹੁਣ ਵਿੱਚ ਹੁੰਦੇ ਆ ਜੀ ਬੰਦੇ ਵੀ ਮੋਟਰਸਾਈਕਲ ਦੀ ਰਕਮ ਕਹਿੰਦੇ ਅਸੀਂ ਮੋਟਰਸਾਈਕਲ ਦੀ ਰਕਮ ਲੈਣੀ ਆ।
ਠੀਕ ਹੈ ਜੀ,
ਉਦਾਂ ਹੀ ਜਿਹੜੇ ਪਹਿਲਾਂ ਪੁਰਾਣੇ ਬਜ਼ੁਰਗ ਸੀਗੇ ਉਹ ਜਿਵੇਂ ਇੱਕ ਪੱਗ ਲੈ ਲੈਂਦੇ ਸੀ, ਜੁੱਤੀ ਦੇ ਦਿੰਦੇ ਸੀਗੇ ਤੇ ਉਹਨਾਂ ਨੂੰ ਮਤਲਬ ਕੁੜਤਾ ਪਜਾਮਾ ਦੇ ਦੇਣਾ ਤੇ ਉਹਦੇ ਨਾਲ ਉਹ ਮਤਲਬ ਦਾ ਚੇਲਾ ਬਣਾ ਲੈਂਦੇ ਸੀਗੇ।
ਠੀਕ ਹੈ ਜੀ, ਠੀਕ। ਇਹ ਨਹੀਂ ਇਹ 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 ਡਿਮਾਂਡ ਆ ਜਿਹੜੀ,
ਹੁਣ ਮੰਨ ਲਓ ਜੀ ਪੈਸੇ ਵੀ ਲੋਕ ਲਈ ਜਾਂਦੇ, ਤਿੰਨ ਤਿੰਨ ਲੱਖ ਵੀ ਲੈਂਦੇ ਆ, ਦੋ ਲੱਖ ਵੀ ਲੈਂਦਾ ਕੋਈ।
ਇਹ ਡਿਮਾਂਡ ਉਸਤਾਦ ਦੀ ਹੁੰਦੀ ਪੈ।
ਹਾਂਜੀ, ਇਹ ਉਸਤਾਦ ਦੀ ਹੁੰਦੀ ਆ, ਇਹ ਉਸਤਾਦ ਦਾ ਹੁੰਦਾ।
ਠੀਕ ਹੈ ਜੀ।
ਉਸਤਾਦ ਨੂੰ ਇਹ ਹੁੰਦਾ ਵੀ ਇੱਕ ਵਾਰੀ ਜਿਹੜਾ ਕੁਛ ਲੈ ਲਿਆ ਠੀਕ ਆ, ਤੇ ਉਦੋਂ ਬਾਅਦ ਸਾਰੀ ਉਮਰ ਦੱਸਣ ਤੇ ਹੀ ਆ। ਫਿਰ ਜਦੋਂ ਇੱਕ ਚੇਲਾ ਬਣਾ ਲਿਆ ਫਿਰ ਉਹਨੇ ਕਬੂਤਰ ਵੀ ਸਾਰੇ ਲੈ ਆਣੇ ਹੁੰਦੇ ਆ।
ਹਾਂਜੀ, ਦੇਖਦੇ ਕਈ ਵਾਰੀ ਦੇਖਦੇ ਨਾ ਇੱਕ ਤੋਲੇ ਦੀ ਰਿੰਗ ਪਾ ਕੇ ਨਾ, ਹਾਂ ਵੀ ਮੈਂ ਤੋ ਇੱਕ ਤੋਲੇ ਦੀ ਰਿੰਗ ਪਾਤੀ ਜਾਂ ਚੈਨੀ ਪਾਤੀ ਹਨਾ, ਜਿਵੇਂ ਵੀ ਹੁੰਦਾ ਕੋਈ।
ਹਾਂਜੀ, ਉਹਨੇ ਫਿਰ ਜਿਹੜੀ ਚੀਜ਼ ਵੀ ਚੇਲੇ ਨੇ ਕਹਿਤੀ ਉਹ ਉਸਤਾਦ ਨੂੰ ਦੇਣੀ ਪੈਂਦੀ ਆ। ਹਾਂਜੀ ਹਾਂ। ਹਾਂਜੀ, ਉਹ ਮੰਨ ਲਓ ਮੈਂ ਕੋਈ ਚੇਲਾ ਬਣਾ ਲਿਆ ਜੀ, ਉਹਨੇ ਜਿਵੇਂ ਤੋਣਾ ਕਬੂਤਰ ਮੰਗ ਲਿਆ ਮੈਨੂੰ ਦੇਣਾ ਪੈਣਾ, ਮੇਰੀ ਕੋਈ ਜ਼ਰੂਰਤ ਨਹੀਂ ਵੀ ਮੈਂ ਜਵਾਬ ਦੇ ਦੇਵਾਂ।
ਠੀਕ ਹੈ, ਫਿਰ ਦੇਣਾ ਵੀ ਤੋਹਫਾ ਪੈਂਦਾ ਹਨਾ।
ਹਾਂਜੀ, ਉਹ ਦੇਣਾ ਪੈਣਾ, ਜਿਹੜਾ ਮਰਜ਼ੀ ਕਬੂਤਰ ਮੰਗ ਲਿਆ ਕੇ ਉਹਨੂੰ ਦੇਣਾ ਪੈਣਾ।
ਹੂੰ, ਫਿਰ ਇਹ ਬਾਰਾਂ ਤੇਰਾਂ ਸਾਲ ਪੁਰਾਣਾ ਇਹਨਾਂ ਕੋਲ ਇਹ ਤੋਹਫਾ ਹੀ ਹੈ ਮਤਲਬ।
ਹਾਂਜੀ, ਪੈਸੇ ਕਰਕੇ ਹੀ ਅਗਲਾ ਹੁਣ ਪੈਸੇ ਲੈਂਦਾ, ਕਿਉਂਕਿ ਚੇਲੇ ਬਣਨ ਤੋਂ ਬਾਅਦ ਅਗਲਾ ਕਬੂਤਰ ਮੰਗਦਾ, ਗੇਮ ਮੰਗਦਾ, ਸਾਰਾ ਕੁਝ ਮੰਗਦਾ, ਕਹਿੰਦਾ ਦੱਸੋ ਮੈਨੂੰ ਆਹ ਦੱਸੋ ਫਲਾਣਾ।
ਇਹ ਰੂਲ ਨੇ, ਇਹ ਰੂਲ ਨੇਗੇ ਹਨਾ।
ਹਾਂਜੀ ਹਾਂ, ਇਸੇ ਕਰਕੇ ਜੀ ਪੈਸਾ ਹੁਣ ਅਗਲਾ ਲੈਂਦਾ ਵੀ ਜਦ ਚੇਲਾ ਬਣਾ ਲਿਆ ਉਹਨੇ ਸਾਰਾ ਕੁਝ ਲੈਣਾ ਲੈਣਾ ਨਾ, ਜਿਹੜਾ ਮਰਜ਼ੀ ਕਬੂਤਰ। ਹੁਣ ਆਪਾਂ ਜਾ ਕੇ ਉਹਨੂੰ ਨਾ ਦਈਏ, ਜੇ ਆਪਾਂ ਕੋਈ ਚੇਲਾ ਬਣਾ ਲਿਆ ਉਹਨੇ ਮੰਗ ਲਿਆ, ਆਪਾਂ ਜਵਾਬ ਨਹੀਂ ਦੇ ਸਕਦੇ, ਆਪਾਂ ਦੇਣਾ ਪੈਣਾ।
ਬਿਲਕੁਲ।
ਹਾਂਜੀ ਹਾਂਜੀ, ਇਹ ਗੱਲ ਹੈ।
ਠੀਕ ਹੈ, ਉੱਥੇ ਹੀ ਆ ਗਈ ਨਾ ਗੱਲ ਫਿਰ। ਹਾਂਜੀ, ਤੇ ਹੋਰ ਕੋਈ ਆਪਣੇ ਬਾਜ਼ੀਆਂ ਤੇ ਕੋਈ ਉਡਾਉਂਦੇ ਤੁਸੀਂ, ਕੋਈ ਕੋਈ ਘਟਨਾ ਕੋਈ ਹਨਾ, ਕੋਈ ਐਵੇਂ ਦੀ ਕੋਈ ਸਾਡੇ ਨਾਲ ਸ਼ੇਅਰ ਕਰੋ।
ਬਾਜ਼ੀਆਂ ਤੇ ਜਿਵੇਂ ਜੀ ਮੰਨ ਲਓ ਕਬੂਤਰਬਾਜ਼ੀ ਦੇ ਵਿੱਚ ਹੋ ਜਾਂਦੀ ਹੈ, ਕਈ ਵਾਰ ਇਹ ਹੁੰਦਾ ਵੀ ਜਿਵੇਂ ਆਪਾਂ ਬਾਜੀ ਛੱਡ ਲਈ ਵੀ ਦੋ ਚਾਰ ਬੰਦੇ ਲਾਸਟ ਦੇ ਵਿੱਚ ਇਹਨਾਂ ਦੇ ਕਬੂਤਰ ਰਹਿੰਦੇ, ਕਈ ਵਾਰ ਸਾਂਝੀ ਨਹੀਂ ਹੁੰਦੀ ਬਾਜੀ।
ਹਾਂਜੀ
ਉੱਥੇ ਇੱਕ ਬੰਦਾ ਵਿੱਚੋਂ ਕੋਈ ਜਵਾਬ ਦੇ ਦਿੰਦਾ ਵੀ ਯਾਰ ਸਾਡੀ ਤੇਰੇ ਨਾਲ ਸਾਂਝੀ ਨਹੀਂ ਹੈਗੀ। ਓਕਣ ਕਈ ਵਾਰੀ ਹੋ ਜਾਂਦਾ ਕੋਈ ਹਾਸਾ ਤਮਾਸ਼ਾ ਹੋ ਜਾਂਦਾ, ਜਿਵੇਂ ਕਬੂਤਰ ਮੰਨ ਲਓ ਕਈ ਵਾਰੀ ਹੁੰਦਾ ਵੀ ਆਪਣਾ ਲਾਸਟ ਟਾਈਮ ਤੇ ਬੜਾ ਵਧੀਆ ਫਿਰਦਾ ਹੁੰਦਾ ਜਾਂ ਜਾਂਦਾ ਜਾਂਦਾ ਬਹਿ ਜਾਂਦਾ, ਵੀ ਓਕਣ ਵੀ ਬਹੁਤ ਵਾਰੀ ਹੋ ਜਾਂਦਾ, ਮਨ ਦੇ ਵਿੱਚ ਹਾਸਾ ਵੀ ਹੁੰਦਾ ਤੇ ਮਤਲਬ ਅਫਸੋਸ ਵੀ ਹੁੰਦਾ ਵੀ ਆਪਾਂ ਨੇ ਯਾਰ ਬਾਜੀ ਨਹੀਂ ਵੰਡੀ, ਆਪਣਾ ਕਬੂਤਰ ਚੰਗਾ ਭਲਾ ਜਾਂਦਾ ਜਾਂਦਾ ਬਹਿ ਗਿਆ।
ਹਾਂਜੀ,
ਕਈ ਵਾਰ ਮਿੰਟਾਂ ਸਕਿੰਟਾਂ ਦੇ ਵਿੱਚ ਹੱਥੋਂ ਲੱਖਾਂ ਰੁਪਈਆ ਨਿਕਲ ਜਾਂਦਾ ਹਨਾ ਜੀ। ਕਈ ਵਾਰ ਬਹੁਤ ਬਾਜ਼ੀਆਂ ਤੇ ਇਹੋ ਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਹੜੇ ਹਾਸੇ ਤਮਾਸ਼ਾ ਬਣ ਜਾਂਦੀਆਂ ਨੇ ਜੀ।
ਠੀਕ ਹੈ। ਤੇ ਇਹ ਫਿਰ ਮਤਲਬ ਕਬੂਤਰ ਤੁਹਾਨੂੰ ਸੌਖੇ ਮਿਲ ਜਾਂਦੇ ਨੇ ਜਦੋਂ ਬਾਜ਼ੀ ਤੋਂ ਬਾਅਦ ਫਿਰ ਅ, ਜਦੋਂ ਫੜ?
ਹਾਂਜੀ। ਨਹੀਂ ਜੀ, ਇਹ ਜਦੋਂ ਜੀ ਆਪਾਂ ਸਵੇਰੋਂ ਕਬੂਤਰ ਛੱਡਤਾ, ਉਦੋਂ ਬਾਅਦ ਕਿਸਮਤ ਹੈ ਜੀ ਆਪਣੀ ਵੀ ਉਹ ਮਿਲੇ ਨਾ ਮਿਲੇ।
ਹਾਂਜੀ ਹਾਂਜੀ, ਵੀ ਮਿਲੇ ਨਾ ਮਿਲੇ।
ਕਈ ਆ ਜੀ ਹੁਣ ਜਿਵੇਂ ਕਬੂਤਰ ਆਪਾਂ ਛੱਡਤਾ, ਜ਼ੋਰ ਬਾਹਲਾ ਲੱਗ ਗਿਆ, ਬਾਹਰ ਖੇਤ 'ਚ ਜਾ ਡਿੱਗ ਗਿਆ ਜਾਂ ਬਾਹਰ ਕਿਸੇ ਸੁੰਨੀ ਥਾਂ ਤੇ ਡਿੱਗ ਗਿਆ, ਚਾਹੇ ਤੁਹਾਨੂੰ ਕੁੱਤਾ ਬਿੱਲਾ ਚੱਕ ਕੇ ਲੈ ਜੇ ਜਾਂ ਉਹਨੂੰ ਕਈ ਵਾਰ ਬੰਦੇ ਚੱਕ ਕੇ ਲੈ ਜਾਂਦੇ ਆ ਜਿਹੜੇ ਜਿਨ੍ਹਾਂ ਨੇ ਕਬੂਤਰ ਹਾਰ ਹੁਰ ਜਾਂਦੇ ਆ।
ਹਾਂਜੀ ਹਾਂਜੀ, ਜਿਹਨਾਂ ਨੂੰ ਪਤਾ ਹੁੰਦਾ। ਹਾਂਜੀ,
ਜੇ ਆਪਣੇ ਅੱਖਾਂ ਮੂਹਰੇ ਆ ਡਿੱਗ ਗਿਆ ਤਾਂ ਆਪਣੇ ਫੜ ਲਿਆ ਜਾਂ ਕਿਸੇ ਵਧੀਆ ਬੰਦੇ ਨੇ ਫੜ ਲਿਆ, ਆਪਾਂ ਨੂੰ ਫੋਨ ਕਰਤਾ ਦੱਸਤਾ, ਉਹ ਵੱਖਰੀ ਗੱਲ ਹੈ। ਜੇ ਬਾਹਰ ਡਿੱਗ ਗਿਆ ਜੀ ਮੁਸ਼ਕਲ ਆ, ਮਿਲਦਾ ਨਹੀਂ।
ਯਾਨੀ ਕਿ ਰਿਸਕ ਹੁੰਦਾ ਤੁਹਾਡਾ ਜਿੱਦਾਂ ਵੀ।
ਹਾਂਜੀ, ਇੱਕ ਗਰਮੀ ਦੇ ਵਿੱਚ ਐ ਨਾ ਕਬੂਤਰ ਜ਼ੋਰ ਬਾਹਲਾ ਲੱਗਿਆ ਹੁੰਦਾ, ਕਈ ਵਾਰ ਕੁੱਤੇ ਬਿੱਲੇ ਚੱਕ ਕੇ ਲੈ ਜਾਂਦੇ ਆ, ਕਬੂਤਰ ਤਾਂ ਦੁਬਾਰੇ ਉੱਡ ਨਹੀਂ ਹੁੰਦਾ ਡਿੱਗ ਕੇ।
ਹਾਂ। ਤੇ ਮਤਲਬ ਕਿ ਕਹਿੰਦਾ ਵੀਰੇ ਦਾ ਵੀ ਹਨਾ, ਜਦੋਂ ਕਬੂਤਰ ਉਡਾਉਂਦੇ ਨੇ, ਚਾਹੇ ਜਿੰਨਾ ਮਰਜ਼ੀ ਪੁਰਾਣਾ ਤੁਹਾਡਾ ਜਾਨਵਰ ਆ ਤੁਹਾਡਾ।
ਨਹੀਂ, ਜਦੋਂ ਸਵੇਰੇ ਰਾਤ, ਹਾਂਜੀ, ਉਹਦਾ ਪੱਕਾ ਨਹੀਂ ਪਤਾ ਵੀ ਉਹ ਮਿਲੇ ਨਾ ਮਿਲੇ। ਆ ਵੀ ਹੁਣ ਆਪਾਂ ਤਿੰਨ ਬਾਜੀ ਛੱਡੇ ਜੀ ਤਾਂ ਮਿਲ ਗਿਆ। ਇਹ ਸਾਰੀਆਂ ਬਾਜੀਆਂ ਛੱਡਿਆ ਕਬੂਤਰ ਆਪਣਾ, ਜਦੋਂ ਬਾਜੀ ਜਿੱਤ ਜਾਂਦਾ ਸੀ ਉਦੋਂ ਬਾਅਦ ਛਤਰੀ ਤੇ ਉਤਰਿਆ ਹੁੰਦਾ ਸੀਗਾ ਇਹ, ਤਾਂ ਘਰੇ ਆ ਜਾਂਦਾ ਸੀ।
ਠੀਕ ਹੈ।
ਜੇ ਉਹਨਾਂ ਕਿਤੇ ਬਾਹਰ ਡਿੱਗ ਜਾਂਦਾ ਕਿ ਪਤਾ ਕੋਈ ਚੱਕ ਕੇ ਲੈ ਜਾਂਦਾ।
ਤੇ ਹਾਂਜੀ, ਉਹ ਛਤਰੀ ਤੇ ਤਹਿਆਂ ਵਾਲੀ ਵੀ ਥੋੜੀ ਸਾਨੂੰ ਜਾਣਕਾਰੀ ਪਾਓ ਵੀ ਕਿਵੇਂ ਛਤਰੀ ਤੇ ਹਨਾ ਨੀਲੇ ਰੰਗ ਦੀ ਹੋ ਗਈ, ਉਹ ਕਿਵੇਂ?
ਉਹ ਸਵੇਰੇ ਜੀ ਮੈਂ ਆਪਣੇ ਉਹ ਬੱਚੇ ਬਿਠਾਏ ਆ ਛਤਰੀ ਤੇ, ਇੱਕਣ ਬੱਚੇ ਬਿਠਾਉਣੇ ਪੈਂਦੇ ਆ ਛਤਰੀਆਂ ਤੇ।
ਹਾਂਜੀ, ਗਜਾਉਣੇ ਪੈਂਦੇ ਨੇ ਪਹਿਲਾਂ ਉਹ ਕਲਰ ਜਿਹੜੇ ਰੰਗ ਤੇ ਗਜਾਉਣਾ।
ਹਾਂਜੀ, ਉਹ ਜਦੋਂ ਛਤਰੀਆਂ ਤੇ, ਹਾਂਜੀ, ਮੈਂ ਲਾਲ ਹੋ ਗਈ, ਨੀਲੀ ਹੋ ਗਈ, ਪੀਲੀ ਛਤਰੀ ਹੋ ਗਈ, ਕੋਈ ਵੀ ਰੰਗ ਦੀ ਹੋ ਗਈ, ਦੋ ਰੰਗ ਦੀ ਹੋ ਗਈ, ਛਤਰੀਆਂ ਤੇ ਬੱਚੇ ਬਿਠਾਉਣੇ ਪੈਂਦੇ ਆ ਜੀ।
ਠੀਕ ਹੈ ਜੀ,
ਜਦੋਂ ਬੱਚੇ ਆਪਣੇ ਛਤਰੀਆਂ ਤੇ ਬੈਠਣਗੇ, ਉਹ ਦਸ ਵੀਹ ਦਿਨ ਲਗਾਤਾਰ ਬਹਿ ਗਏ, ਉਹ ਜੇ ਆਪਾਂ ਹੱਥ ਚੋਂ ਛੱਡ ਤਾ ਨਾ ਜਾ ਕੇ ਛਤਰੀ ਤੇ ਬੈਠਣਾ, ਉਹ ਫਿਰ ਘਰੇ ਜਦੋਂ ਆਪਣੇ ਉੱਡ ਕੇ ਆਉਣਗੇ, ਚਾਹੇ ਸਾਰੇ ਪਿੰਡ ਦੇ ਵਿੱਚ ਛਤਰੀਆਂ ਲੱਗੀਆਂ ਆਉਣਗੇ ਘਰੇ ਉਹ ਬਾ- ਹਾਂਜੀ ਹਾਂ ਹਾਂਜੀ, ਪਰ ਬਾਜੀ ਤੇ ਵੀ ਉਹੀ ਰੰਗ ਦੀ ਛਤਰੀ ਤੇ ਆਉਣਗੇ ਜਿਹੜੀ ਰੰਗ ਦੀ ਤੇ ਉਹ ਆਪਣੇ ਘਰੇ ਲੱਗੇ ਹੋਏ ਆ।
ਠੀਕ ਹੈ, ਠੀਕ ਹੈ। ਉਹ ਜਾਣੀ ਕਿ ਮਤਲਬ ਉਹਨਾਂ ਨੂੰ ਆਦਤ ਪਾਉਣੀ ਪੈਂਦੀ ਹੈ ਨਾ, ਉਵੇਂ ਗਜਾਉਣਾ ਪੈਂਦਾ। ਠੀਕ ਹੈ, ਹਾਂ, ਉਹ ਵਧੀਆ ਤਰੀਕਾ ਹਨਾ ਇਹ ਵੀ ਪੁਰਾਣੇ ਹਨਾ ਬ- ਪੁਰਾਣੇ ਟਾਈਮਾਂ ਦੇ।
ਹਾਂਜੀ ਹਾਂ, ਇਹ ਐਂ ਵੀ ਹੁੰਦਾ ਜੇ ਆਪਣਾ ਲਾਲ ਛਤਰੀ ਤੇ ਲੱਗਿਆ, ਮੰਨ ਲਓ ਆਪਾਂ ਬਾਜੀ ਛੱਡਤਾ ਕਬੂਤਰ, ਬਾਜੀ ਜਿੱਤ ਗਿਆ, ਉੱਥੇ ਲਾਲ ਛਤਰੀਆਂ ਦਸ ਹੋਰ ਲੱਗੀਆਂ, ਪਰ ਆਪਣਾ ਕਬੂਤਰ ਆਪਣੀਆਂ ਲਾਲ ਛਤਰੀ ਤੇ ਬੈਠੂਗਾ।
ਠੀਕ ਹੈ ਜੀ,
ਹੋਰ ਚਾਹੇ ਇੱਕ, ਹਾਂਜੀ, ਚਾਹੇ ਇੱਕੇ ਰੰਗ ਦੀਆਂ ਦਸ ਲੱਗਣ, ਆਪਣੀ ਤੇ ਹੀ ਆਊਗਾ।
ਠੀਕ ਹੈ। ਇਹ ਪਰਖ, ਹਾਂ, ਇਹ ਪਰਖ ਹੋ ਜਾਂਦੀ ਨਾ। ਠੀਕ ਹੈ, ਉਹ ਉਹਨੂੰ ਪਰਖ ਹੋ ਜਾਂਦੀ ਨਾ ਜਾਨਵਰ ਨੂੰ।
ਹਾਂਜੀ, ਜਾਨਵਰ ਨੂੰ ਪੂਰੀ ਪਰਖ ਹੁੰਦੀ ਆ ਵੀ ਮੈਂ ਕਿਹੜੀ ਛਤਰੀ ਤੇ ਬੈਠਣਾ।
ਹਾਂ, ਪਰਮਾਤਮਾ ਹਾਂ ਸਭ ਨੂੰ ਹਨਾ ਸਮਰੱਥ ਕਰਕੇ ਭੇਜਦਾ ਹਨਾ।
ਹਾਂਜੀ ਹਾਂ, ਜਾਨਵਰ ਦਾ ਬਹੁਤ ਜ਼ਿਆਦਾ ਦਿਮਾਗ ਹੈ ਜੀ ਇਹਦਾ।
ਹਾਂ, ਉਹੋ ਜਿਹਾ, ਹਾਂ, ਉਵੇਂ ਦਾ ਜਿਵੇਂ ਦੀ ਉਹਨਾਂ ਨੇ ਹਨਾ ਆਪਣੀ ਜ਼ਿੰਦਗੀ, ਜਿਵੇਂ ਹੁਣ ਇਨਸਾਨ ਨੇ ਆਪਦੀ ਜ਼ਿੰਦਗੀ ਕ- ਅਹ ਬਤੀਤ ਕਰਨੀ ਹੈ ਹਨਾ, ਜਿਵੇਂ ਦਾ ਉਹ ਆਪਦਾ ਸਰਵਾਈਵ ਕਰ ਰਿਹਾ ਹਨਾ, ਅਹ ਆਪਦੇ ਬੱਚੇ ਪਾਲ ਰਿਹਾ ਹਨਾ, ਉਵੇਂ ਹੀ ਇਹ ਇਹ ਜਾਨਵਰਾਂ ਦਾ ਵੀ ਅਹ ਆਪਣੇ ਆ- ਆਪੋ ਆਪਣੇ ਕੰਮ ਹੀ ਕਾਰੀ ਸਭ ਲੱਗੇ ਹੋਏ ਨੇ ਹਨਾ, ਚਾਹੇ ਇਨਸਾਨ ਆ ਚਾਹੇ ਕੋਈ ਜਾਨਵਰ ਆ ਹਨਾ, ਤੇ ਇਹ ਆਪਦੇ ਕੰਮਕਾਰੀ ਲੱਗੇ ਹੋਏ ਨੇ।
ਹਾਂਜੀ ਹਾਂ, ਹਾਂਜੀ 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 ਹਾਂ।
ਤੇ ਹੋਰ ਕੋਈ ਗੱਲਬਾਤ ਵੀਰੇ?
ਹੋਰ ਵੀਰੇ ਮੰਨ ਲਾ
ਐਂਟਰੀ, ਤੁਹਾਡੀ ਐਂਟਰੀ ਫੀਸ ਵੀ ਕਾਫੀ ਹੁੰਦੀ ਹੈ ਨਾ?
ਐਂਟਰੀ ਵੀਰੇ ਮੰਨ ਲਓ ਪਹਿਲਾਂ ਹੁੰਦੀ ਸੀਗੀ ਪੰਜ ਤਿੰਨ ਸੌ ਰੁਪਈਆ, ਜਦੋਂ ਆਪਾਂ ਸਟਾਰਟ ਕੀਤਾ ਕੰਮ ਉਦੋਂ ਪੰਜਾਹ ਰੁਪਈਏ ਸੀਗੀ।
ਠੀਕ ਹੈ ਜੀ, ਠੀਕ ਹੈ ਜੀ,
ਪੰਜਾਹ ਰੁਪਈਏ ਤੋਂ ਜਦੋਂ ਮੰਨ ਲਓ ਦੋ ਹਜ਼ਾਰ ਦੋ, ਦੋ ਹਜ਼ਾਰ ਇੱਕ ਦੋ ਦੇ ਵਿੱਚ ਪੰਜਾਹ ਰੁਪਏ ਐਂਟਰੀ ਮੰਗੇ ਵਾਲੇ ਪਿੰਡ ਆਪਣੇ ਸਿਉੜੇ ਦੇ ਨਾਲ, ਉੱਥੇ ਬਹੁਤ ਬਾਜੀਆਂ ਛੱਡੀਆਂ ਨੇ।
ਹਾਂਜੀ, ਠੀਕ ਹੈ ਜੀ।
ਫਿਰ ਪੰਜਾਹ ਰੁਪਏ ਤੋਂ ਜੀ ਮੰਨ ਲਓ ਐਂਟਰੀ ਹੌਲੀ ਹੌਲੀ ਵੱਧਦੀ ਵੱਧਦੀ ਤਿੰਨ ਸੌ ਤੇ ਜਾ ਕੇ ਰੁਕੀ ਆ।
ਠੀਕ ਹੈ ਜੀ। ਹੁਣ
ਫਿਰ ਕਾਫੀ ਟਾਈਮ ਦੋ ਤਿੰਨ ਸਾਲ ਚਾਰ ਸਾਲ ਤਿੰਨ ਸੌ ਰੁਪਏ ਐਂਟਰੀ ਚੱਲੀ ਆ।
ਠੀਕ ਹੈ ਜੀ।
ਫਿਰ ਜਿਹੜੀਆਂ ਵੱਡੀਆਂ ਬਾਜੀਆਂ ਹੁੰਦੀਆਂ ਸੀ ਪੰਜ ਸੌ ਹੋ ਗਈ, ਹੁਣ ਬਾਰਾਂ ਸੌ ਤਾਂ ਆਮ ਆ ਜੀ।
ਠੀਕ ਹੈ ਜੀ।
ਜਿਹੜੀਆਂ ਮੰਨ ਲਓ ਵੱਡੀਆਂ ਬਾਜੀਆਂ ਨੇ ਬਾਈ ਸੌ, ਬੱਤੀ ਸੌ, ਸਤਵੰਜਾ ਸੌ, ਗਿਆਰਾਂ ਹਜ਼ਾਰ ਤੱਕ ਐਂਟਰੀ ਹੋ ਗਈ।
ਨਾਮ ਵੀ ਬਹੁਤ ਹੁੰਦੇ ਨੇ ਨਾ, ਕੰਬਾਈਨਾਂ ਕਬੂਨਾ ਵੀ ਮੈਂ ਸੁਣਿਆ ਹਨਾ, ਟਰੈਕਟਰ ਹੋ ਗਿਆ।
ਹਾਂ ਜੀ, ਹੁਣ ਤੇ ਟਰੈਕਟਰ ਹੋ ਗਏ, ਟਰੈਕਟਰ ਆਮ ਹੋ ਗਿਆ, ਕੰਪਾਈਨਾਂ ਹੋ ਗਈਆਂ, ਹੁਣ ਗਿਆਰਾਂ ਹਜ਼ਾਰ ਇੱਕੀ ਹਜ਼ਾਰ ਤੱਕ ਐਂਟਰੀ ਵੀ ਹੋ ਗਈ ਹੈ ਜੀ, ਇਕਵੰਜਾ ਹਜ਼ਾਰ ਐਂਟਰੀ ਵੀ ਹੋ ਗਈ ਹੈ ਕਬੂਤਰਾਂ ਦੀ।
ਹਾਂ, ਤੇ ਤੁਸੀਂ ਹਾਂ ਤੁਸੀਂ ਵੀ ਹਨਾ ਮੋਟਰਸਾਈਕਲ ਵਗੈਰਾ ਕਾਫੀ ਹਨਾ।
ਹਾਂਜੀ, ਮੋਟਰਸਾਈਕਲ ਵੀ ਜਿੱਤਿਆ ਜੀ।
ਹਾਂਜੀ ਵੀਰੇ ਨਾਲ ਬਹੁਤ ਗੱਲਾਂ ਕਰੀਆਂ ਹਨਾ ਕਬੂਤਰਾਂ ਬਾਰੇ, ਤੇ ਇਹ ਵੀਰਾ ਇੱਕ ਹੋਰ ਇਹਨਾਂ ਕੋਲ ਤੋਹਫਾ ਹਨਾ, ਤੇ ਉਹ ਦਿਖਾਉਣਗੇ ਤੇ ਵੀਰ ਬਿਮਾਰੀਆਂ ਬਾਰੇ ਵੀ ਦੱਸਣਗੇ। ਆਪਾਂ ਥੋੜਾ ਬਹੁਤਾ ਖੁਰਾਕਾਂ ਬਾਰੇ ਵੀ ਪਤਾ ਕਰਾਂਗੇ, ਜਿਵੇਂ ਕਿ ਹਨਾ ਜਿਹੜੇ ਨਵੇਂ ਕਬੂਤਰਾਂ ਦਾ ਸ਼ੌਂਕ ਆ ਜਿਨ੍ਹਾਂ ਨੂੰ ਹਨਾ ਉਡਾਉਂਦੇ ਨੇ, ਤੇ ਉਹਨਾਂ ਨੂੰ ਕੁਝ ਹੈਲਪ ਮਿਲ ਸਕੇ ਸਕੇ ਹਨਾ। ਤੇ ਆਹ ਦਿਖਾਇਓ ਵੀਰੇ।
ਲਓ ਜੀ,
ਹਾਂਜੀ,
ਇਹ ਵੀਰੇ ਕਬੂਤਰ ਦੀ ਉਮਰ ਆ ਜਿਹੜੀ ਵੀਹ ਸਾਲ ਤੋਂ ਉੱਪਰ ਹੋ ਗਈ ਆ।
ਵੀਹ ਸਾਲ ਦੀ ਉਮਰ ਇਹ ਕਬੂਤਰ ਦੀ ਹੋ ਗਈ ਹਨਾ।
ਹਾਂਜੀ, ਵੀਹ ਸਾਲ ਤੋਂ ਉੱਪਰ ਕਬੂਤਰ ਦੀ ਉਮਰ ਹੋ ਗਈ ਜੀ ਇਹਦੀ।
ਦਿਖਾ ਮਾੜਾ ਕੋਲੋਂ ਨੇੜਿਓਂ।
ਜੀ
ਮੈਨੂੰ ਅੱਜ ਪਹਿਲੀ ਵਾਰੀ ਪਤਾ ਲੱਗਿਆ ਵੀ ਹਨਾ ਇੰਨੀਆਂ ਇੰਨੀਆਂ ਉਮਰਾਂ ਹੋ ਜਾਂਦੀਆਂ ਨੇ ਕਬੂਤਰਾਂ ਦੀ, ਅੱਜ ਪਹਿਲੀ ਵਾਰੀ ਪਤਾ ਲੱਗਿਆ ਇਹ ਗੱਲ।
ਖੱਟੀਆਂ ਅੱਖਾਂ ਨੇ ਜੀ ਇਹਦੀਆਂ, ਇੱਕ ਨਾ ਆ ਪੈਰ ਦਿਖਾ ਦਿਓ, ਪੱਕੇ ਪੈਰ ਆ, ਲੜੀ ਬੰਦ ਕਬੂਤਰ ਆ, ਇਹਨੂੰ ਮੌਜ ਕਹਿ ਜਾਂਦੇ ਆ। ਇਹ ਲੜੀ ਬੰਦ ਕਬੂਤਰ ਹੈ ਜੀ, ਲੜੀ ਬੰਦ ਮੌਜ ਹੈ ਥੋੜੀ ਥੋੜੀ। ਇਹ ਆਪਣੇ ਸਲਾਣੇ ਉੱਡਿਆ ਸੀਗਾ ਜੀ ਬਾਜੀ, ਸਲਾਣਾ ਜਿੱਥੇ ਘੋਲ ਹੁੰਦੇ ਨਾ ਸਲਾਣੇ, ਖੰਨੇ ਕੋ ਸਲਾਣਾ ਪਿੰਡ ਆ।
ਠੀਕ ਹੈ। ਹਾਂਜੀ ਹਾਂਜੀ।
ਇੱਕ ਸੌ ਸਤੱਤਰ ਕਬੂਤਰਾਂ ਨੂੰ ਇਹ ਕਬੂਤਰ ਉੱਡਿਆ ਹੈ ਜੀ।
ਇੱਕ ਸਤੱਤਰ ਇੱਕ ਸੌ ਸਤੱਤਰ ਕਬੂਤਰਾਂ ਚੋਂ ਫਸਟ ਆਇਆ ਹੈ।
ਇੱਕ ਸੌ ਸਤੱਤਰ ਕਬੂਤਰਾਂ ਚੋਂ ਹਾਂਜੀ ਵੱਧ ਕਬੂਤਰ ਉੱਡਿਆ ਹੈ ਜੀ ਇਹ। ਮੰਨ ਲਓ ਸਲਾਣੇ ਉੱਡਿਆ ਸੀਗਾ, ਵੀਹ ਸਾਲ ਹੋ ਗਏ ਕਬੂਤਰ ਨੂੰ।
ਹਾਂ, ਇਹ ਪਹਿਲੇ ਨੰਬਰ ਤੇ ਹੈ। ਹਾਂਜੀ,
ਹਾਂਜੀ, ਇਹ ਆਪਣਾ ਉਸਤਾਦ ਹੈ ਜੀ ਭੋਲੂ ਸੇਵੜਾ, ਉਹਨਾਂ ਨੇ ਆਪਾਂ ਨੂੰ ਦਿੱਤਾ ਹੈ ਜੀ।
ਠੀਕ ਹੈ ਜੀ। ਇਹ ਤੋਹਫਾ ਮਿਲਿਆ ਹੈ ਅੱਗੇ ਤੋਂ ਅੱਗੇ।
ਹਾਂਜੀ, ਉਹਨਾਂ ਨੇ ਦਿੱਤਾ ਸੀਗਾ ਆਪਾਂ ਨੂੰ ਇਹ ਕਬੂਤਰ।
ਹਾਂ,
ਜਦ ਮੈਂ ਕਬੂਤਰ ਰੱਖਿਆ ਇਹ ਤੇ ਉਹਨਾਂ ਨੇ ਮੈਨੂੰ ਦਿੱਤਾ ਸੀਗਾ ਕਬੂਤਰ, ਮੈਂ ਉਸਤਾਦ ਬਣਾਇਆ ਸੀਗਾ ਭੋਲੂ ਸੇਵੜਾ ਜੀ ਨੇ, ਮੇਰੇ ਉਸਤਾਦ ਜੀ ਨੇ ਉਹ।
ਠੀਕ ਹੈ, ਠੀਕ ਹੈ ਜੀ,
ਉਹਨਾਂ ਨੇ ਆਪਾਂ ਨੂੰ ਬਾਈ ਫੌਜੀ ਧਮੋਟ ਦੇ ਇਹ ਵੱਡੇ ਜੋੜੇ ਦਾ ਬੱਚਾ ਸੀਗਾ ਤੇ ਫੌਜੀ ਧਮੋਟ ਵਾਲੇ ਕਬੂਤਰਾਂ 'ਚ ਮੇਨ ਆ ਜੀ ਇਹ।
ਠੀਕ ਹੈ ਜੀ। ਤੇ ਤੁਹਾਡਾ ਆਪਣੇ ਆਪਸ ਦੇ ਵਿੱਚ ਯਾਨੀ ਕਿ ਗਰੁੱਪਾਂ ਦਾ ਜਿਵੇਂ ਵੀ ਹੈ ਨਾ ਲੈਣ ਦੇਣ ਚੱਲੀ ਜਾਂਦਾ ਵੀਰੇ।
ਹਾਂਜੀ ਹਾਂਜੀ ਹਾਂਜੀ, ਇਹ ਮੇਰੇ ਉਸਤਾਦ ਜੀ ਨੇ ਦਿੱਤਾ ਸੀਗਾ ਮੈਨੂੰ, ਕਿ ਆਪਣੇ ਇੱਥੇ ਜਗ੍ਹਾ ਖੁੱਲੀ ਆ ਵੀ ਇੱਥੇ ਚਲੋ ਸਿਆਣਾ ਕਬੂਤਰ ਜਗ੍ਹਾ ਖੁੱਲੀ 'ਚ ਫਿਰੀ ਜਾਂਦਾ।
ਠੀਕ ਹੈ। ਤੇ ਇਹ ਹਾਂਜੀ, ਤੇ ਵੀਰੇ ਹਾਂ, ਇਹ ਕਬੂਤਰਾਂ ਨੂੰ ਬਿਮਾਰੀ ਬਮੂਰੀ ਹੈ ਨਾ ਕਿਵੇਂ?
ਕਬੂਤਰਾਂ ਨੂੰ ਬਿਮਾਰੀਆਂ ਵੀਰੇ ਬਹੁਤ ਲੱਗਦੀਆਂ ਨੇ, ਜਿਵੇਂ ਫੈਂਸੀਆਂ ਦੀ ਬਿਮਾਰੀ ਹੋ ਗਈ ਨਾ, ਫੈਂਸੀਆਂ ਨਿਕਲ ਆਉਂਦੀਆਂ ਕਬੂਤਰਾਂ ਦੇ, ਉਹ ਮੱਛਰ ਕਰਕੇ ਨਿਕਲਦੀਆਂ ਨੇ।
ਠੀਕ ਹੈ ਜੀ,
ਜਿਵੇਂ ਕਬੂਤਰਾਂ ਮੱਛਰ ਲੜਦਾ ਬੱਚਿਆਂ ਦੇ, ਉਹਨਾਂ ਨਾਲ ਫੈਂਸੀਆਂ ਵਾਲੀਆਂ ਹੋ ਜਾਂਦੀਆਂ। ਇੱਕ ਅੱਖਾਂ ਦੀ ਬਿਮਾਰੀ ਬਹੁਤ ਆਉਂਦੀ ਆ, ਜਿਵੇਂ ਅੱਖਾਂ ਦੀ ਬਿਮਾਰੀ ਉਹ ਪੜਦਾਇਆ ਕਰਕੇ ਆਉਂਦੀ ਆ, ਜਿਹਦੇ ਖੁੱਡੇ ਗਿੱਲੇ ਰਹਿੰਦੇ ਆ, ਵਿੱਚ ਸਲਾਬ ਆਉਂਦੀ ਆ ਜਾਂ ਚੋਂਦੇ ਆ, ਇਨਫੈਕਸ਼ਨ ਹੁੰਦੀ ਆ, ਉਹ ਬਿੱਠਾਂ ਨਾਲ ਵੀਰੇ ਮੰਨ ਅੱਖਾਂ ਦੀ ਬਿਮਾਰੀ ਯਾਰ ਜਿਹੜੀ ਜਿਵੇਂ ਹਰੀਆਂ ਬਿੱਠਾਂ ਨੇ, ਜਿਹੜੀਆਂ ਜ਼ਿਆਦਾਤਰ ਬਿਮਾਰੀਆਂ ਨੇ ਉਹ ਖੁੱਡੇ ਸਲਾਬੇ ਰਹਿਣ ਕਰਕੇ ਹੁੰਦੀਆਂ ਨੇ।
ਠੀਕ ਹੈ ਜੀ। ਇਨਫੈਕਸ਼ਨ, ਹਾਂਜੀ, ਆਈ ਫਲੂ ਹੋ ਜਾਂਦਾ। ਠੀਕ ਹੈ ਜੀ।
ਖੁੱਡਿਆਂ ਦੇ ਵਿੱਚ ਪਾਣੀ ਪੈ ਗਿਆ ਜਾਂ ਮੀਂਹ ਦਾ ਚੋਆ ਪੈ ਗਿਆ ਜਾਂ ਬਿੱਠਾਂ ਰਹਿੰਦੀਆਂ ਨੇ ਜ਼ਿਆਦਾਤਰ।
ਤੇ ਹਾਂ, ਤੇ
ਜਿੰਨਾ ਖੁੱਡਾ ਸਾਫ਼ ਸੁਥਰਾ ਹੋਊਗਾ, ਸੁੱਕਾ ਹੋਊਗਾ, ਓਨਾ ਸਹੀ ਰਹੂਗਾ। ਜੇ ਖੁੱਡਾ ਗਿੱਲਾ ਰਹਿਣ ਲੱਗਿਆ ਮਤਲਬ ਵੀਰੇ ਬਿਮਾਰੀਆਂ ਦਾ ਘਰ ਆ।
ਫਿਰ ਹਾਂ, ਤੇ ਦਵਾਈਆਂ ਦੀ ਵੀ ਹੈਲਪ ਮਿਲ ਜਾਂਦੀ ਇਹਨਾਂ ਨਾਲ ਕੋਈ
ਹਾਂਜੀ, ਬਿਮਾਰੀਆਂ ਵਾਲਾ ਵੀਰੇ ਬਹੁਤ ਨੇ। ਦਵਾਈਆਂ ਹੁਣ ਜਿਵੇਂ ਅੱਗੇ ਆਪਣੇ ਟੈਰਾਮਾਈਸਿਨ ਦੀ ਗੋਲੀ ਹੋ ਗਈ ਬੁਖਾਰ ਤੋਂ, ਟੈਟਰਾਮਾਈਸਿਨ ਦਾ ਪਾਊਡਰ ਹੋ ਗਿਆ। ਬਾਕੀ ਵੀਰੇ ਹੁਣ ਤਾਂ ਬਾਹਲੀਆਂ ਜ਼ਿਆਦਾ ਦਵਾਈਆਂ ਆ ਗਈਆਂ, ਟੀਕੇ ਬਹੁਤ ਤਰ੍ਹਾਂ ਦੇ ਆ ਗਏ ਕਬੂਤਰਾਂ ਦੇ ਨਾ, ਹੁਣ ਤਾਂ ਬੰਦੇ ਵਾਲੇ ਕੰਮ ਹੋ ਗਿਆ।
ਹਾਂ, ਤੇ ਆਪਾਂ ਜਦੋਂ ਬੱਚੇ ਧਰਾਉਂਦੇ ਨੇ ਨਾ, ਤੇ ਫਿਰ ਉਹਨਾਂ ਨੂੰ ਕੀ ਤੁਸੀਂ ਫੀਡ ਕੀ ਕਰਦੇ ਹੋ, ਮਤਲਬ ਕਿ ਕੀ ਖਾਣ ਪੀਣ ਨੂੰ ਦਿੰਦੇ ਹੋ ਹਨਾ ਕੋਈ?
ਜਦੋਂ ਜੀ ਆਪਾਂ ਬੱਚੇ ਪਾਉਣੇ ਹੁੰਦੇ, ਹਾਂ, ਜਦੋਂ ਜੀ ਇੱਕ ਆਪਣੇ ਫੀਡ ਆਉਂਦੀ ਹੈ ਜੀ, ਉਹ ਆਪਣੇ ਵੈਸੇ ਤਾਂ ਮੁਰਗੀਆਂ ਵਾਲੀ ਹੁੰਦੀ ਆ, ਉਹ ਜੋੜੇ ਮਿਲਾਉਣ ਤੋਂ ਪਹਿਲਾਂ ਕਬੂਤਰਾਂ ਨੂੰ ਆਪਾਂ ਦਸ ਕੁ ਦਿਨ ਪਾ ਦਈਦੀ ਆ ਜੀ ਉਹਨਾਂ ਨਰ ਤੇ।
ਠੀਕ ਹੈ ਜੀ, ਠੀਕ ਹੈ। ਤੇ ਕੋਈ ਦੇਸੀ ਖੁਰਾਕ ਕੋਈ ਜਿਵੇਂ?
ਦੇਸੀ ਵੀਰੇ ਮਤਲਬ ਕਣਕ ਆ ਹੀ, ਕਣਕ ਹੋ ਗਈ, ਸਰੋਂ, ਬਾਜਰਾ, ਛੋਲੇ, ਮੱਕੀ, ਤਾਰਾ ਮੀਰਾ, ਨਾਰਮਲ ਚੀਜ਼ ਆ।
ਠੀਕ ਹੈ ਜੀ, ਇਹ ਵੀ ਲਿਮਟ ਦੇ ਹਿਸਾਬ ਨਾਲ ਪਾਉਣਾ ਪੈਂਦਾ ਇਹਨਾਂ ਨੂੰ ਦਾਣਾ, ਕਿ ਜ਼ਿਆਦਾ ਖਾ ਜਾਂਦੇ ਨੇ ਇਹ ਕਈ ਵਾਰੀ?
ਹਾਂਜੀ ਵੀਰੇ, ਲਿਮਟ ਦੇ ਹਿਸਾਬ ਨਾਲ ਪੈਂਦਾ ਵੀਰੇ। ਮੰਨ ਲਓ ਕਣਕ ਸਾਰਿਆਂ ਨਾਲੋਂ ਲਿਮਟ 'ਚ ਵੱਧ ਖਾਂਦੇ ਆ ਕਬੂਤਰ, ਕਣਕ ਜਾਨੀ ਪੂਰੀ ਫੁੱਲ ਪਾਉਣੀ ਚਾਹੀਦੀ ਆ, ਬਾਕੀ ਸਮਾਨ ਥੋੜਾ ਥੋੜਾ ਪਾਉਣਾ ਪੈਂਦਾ।
ਠੀਕ ਹੈ,
ਯਾਨੀ ਕਣਕ ਦੀ ਲਿਮਟ ਥੋੜੀ ਵਧਾ ਕੇ ਰੱਖਣੀ ਪੈਂਦੀ ਆ।
ਠੀਕ ਹੈ,
ਜੇ ਕਣਕ ਆਪਾਂ ਘਟਾ ਦਈਏ, ਬਾਕੀ ਚੀਜ਼ਾਂ ਵਧਾ ਦਈਏ, ਤਾਂ ਕਬੂਤਰ ਵਜਨ ਬਹੁਤ ਘਟਾ ਜਾਂਦਾ।
ਠੀਕ ਹੈ। ਤੇ ਜਦੋਂ ਹਾਂ ਤੇ ਜਦੋਂ ਆਪਾਂ ਕਬੂਤਰ ਨੂੰ ਉਡਾਉਣੇ ਆ, ਕੋਈ ਨਵੇਂ ਜਿਹੜੇ ਸ਼ੌਕੀਨ ਨੇ ਕਬੂਤਰਾਂ ਦੇ, ਬਾਜੀਆਂ ਦੇ, ਤੇ ਉਹਨਾਂ ਨੂੰ ਥੋੜੀ ਬਹੁਤੀ ਕੋਈ ਹੈਲਪ ਮਿਲ ਸਕੇ, ਜਦੋਂ ਕਬੂਤਰ ਉਡਾਉਣਾ ਤਾਂ ਕੀ ਉਹਨਾਂ ਨੂੰ ਕੀ ਮਤਲਬ ਕਿ ਖੁਰਾਕ ਦੇਣ ਉਹ?
ਕਣਕ ਜ਼ਿਆਦਾ ਜ਼ਰੂਰੀ ਆ। ਹਾਂਜੀ, ਜਦੋਂ ਵੀਰੇ ਕਬੂਤਰ ਉਡਾਉਣਾ, ਮੰਨ ਲਓ ਵੀ ਆਪਣੇ ਬਦਾਮ ਤੇ ਕਣਕ ਤਾਂ ਜ਼ਰੂਰੀ ਆ ਨਾ। ਵਧੀਆ ਬਦਾਮ ਹੋਣ, ਚਾਹੇ ਤਾਂ ਜਿਹੜੇ ਆਪਣੇ ਕਾਗਜ਼ੀ ਬਦਾਮ ਉਹ ਹੋਣ, ਚਾਹੇ ਗਿਰੀ ਹੋਵੇ ਵਧੀਆ ਕੁਆਲਿਟੀ ਦੀ, ਤੇ ਇੱਕ ਆਪਣੀ ਕਣਕ ਆ ਜਿਹੜੀ ਬਿਨਾਂ ਰੇਹ ਸਪਰੇਅ ਤੋਂ ਹੋਣੀ ਚਾਹੀਦੀ ਆ, ਵਧੀਆ ਤਰ੍ਹਾਂ ਦੀ।
ਠੀਕ ਹੈ ਜੀ, ਠੀਕ ਹੈ ਜੀ, ਆਰਗੈਨਿਕ।
ਹਾਂਜੀ, ਆਰਗੈਨਿਕ। ਜੇ ਉਹਦੇ ਵਿੱਚ ਕੋਈ ਆਪਣੀ ਸਪਰੇਅ ਕੀਤੀ ਆ ਜਾਂ ਗੋਲੀਆਂ ਰੱਖੀਆਂ ਕਣਕ ਦੇ ਵਿੱਚ, ਉਹਨੂੰ ਧੋ ਕੇ ਪਾ ਦਿਓ ਪਾਣੀ ਵਿੱਚ ਦੋ ਤਿੰਨ ਘੰਟੇ ਰੱਖ ਕੇ ਨਾ, ਮਲ ਕੇ ਧੋ ਕੇ ਸਮਾਰ ਕੇ ਉਹਨੂੰ ਕੱਢ ਕੇ ਪਾ ਦਿਓ।
ਠੀਕ ਹੈ ਜੀ।
ਜੇ ਆਪਾਂ ਢੋਲ ਚੋਂ ਕੱਢ ਕੇ ਦਵਾਈ ਵਾਲੀ ਕਣਕ ਪਾਤੀ, ਉਹਦੇ ਨਾਲ ਕਬੂਤਰ ਲੀਵਰ ਬੜੀ ਛੇਤੀ ਖਰਾਬ ਹੁੰਦਾ, ਉਹ ਹਾਜ਼ਮ ਕਰਨੋਂ ਹਟ ਜਾਂਦਾ।
ਆਓ ਵੀ ਬਹੁਤ ਅੰਦਰ ਬਹੁਤ ਸੋਹਲ ਯਾਨੀ ਕਿ ਹਾਂ ਜਾਨਵਰ।
ਹਾਂਜੀ, ਸੋਹਲ ਜਾਨਵਰ, ਛੋਟਾ ਜਾਨਵਰ ਆ, ਲੀਵਰ ਖਰਾਬ ਹੋ ਜਾਂਦਾ, ਹਰੀਆਂ ਬਿੱਠਾਂ ਮਾਰ ਲੱਗ ਜਾਂਦਾ ਕਬੂਤਰ ਦਾ, ਹਾਜ਼ਮਾ ਜਿਹੜਾ ਜਮਾਂ ਹੀ ਖਰਾਬ ਹੋ ਜਾਂਦਾ। ਕੋਈ ਵੀ ਚੀਜ਼ ਆਪਾਂ ਦਾਣਾ ਪੱਖਾ ਕਬੂਤਰਾਂ ਨੂੰ ਪਾਉਂਦੇ ਹਾਂ, ਢੋਲਾਂ ਚੋਂ ਕੱਢਦੇ ਆ ਜਾਂ ਆਪਾਂ ਸਟੋਰਾਂ ਚੋਂ ਲੈ ਕੇ ਉਹਨਾਂ ਨੂੰ ਦੋ ਤਿੰਨ ਘੰਟੇ ਧੋ ਕੇ ਮਲ ਕੇ ਸਮਾਰ ਕੇ ਫੇਰ ਪਾਓ।
ਠੀਕ ਹੈ ਵੀਰ, ਕਹਿੰਦੇ ਵੀ ਬੱਚਿਆਂ ਦੇ ਵਾਂਗ ਹਨਾ ਇਹਨਾਂ ਦਾ ਖਿਆਲ ਰੱਖਣਾ ਪੈਂਦਾ, ਕੀ ਖਾਣਾ ਕੀ ਨਹੀਂ ਖਾਣਾ ਹਨਾ।
ਹਾਂਜੀ, ਖਿਆਲ ਵੀਰੇ ਬਹੁਤ ਰੱਖਣਾ ਪੈਂਦਾ। ਹਾਂਜੀ ਹਾਂ,
ਤੇ ਉਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਆਪਣਾ ਹਨਾ ਘਰ ਲਾ ਕੇ ਫਿਰ ਕਿਤੇ ਜਾ ਕੇ ਇਹ ਸ਼ੌਂਕ ਪੂਰੇ ਹੁੰਦੇ ਨੇ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਤੇ ਜੇ ਕਹੀਏ ਨਾ ਵੀ ਇਹ ਪਹਿਲਾਂ ਹੀ ਜੰਮਦਾ ਹੀ ਹਨਾ ਸਿਖਰਾਂ ਤੇ ਚਲੇ ਜਾਓ, ਨਹੀਂ।
ਬਾਕੀ ਜਿਵੇਂ ਹੁਣ ਵੀਰੇ ਸਿਆਲ ਆ ਨਾ, ਹੁਣ ਸਿਆਲ ਦੇ ਵਿੱਚ ਜੇ ਆਪਾਂ ਇਹਨਾਂ ਨੂੰ ਖੁਸ਼ਕ ਚੀਜ਼ ਪਾਉਂਦੇ ਆ, ਛੋਲੇ ਆ, ਮੱਕੀ ਆ, ਖੁਸ਼ਕ ਖੁਰਾਕਾਂ ਹੋ ਗਈਆਂ, ਤਾਂ ਫਿਰ ਇਹ ਗਰਮੀ ਦੇ ਵਿੱਚ ਜਾ ਕੇ ਮੂੰਹ ਬਹੁਤ ਪੱਟਦੇ ਆ ਕਬੂਤਰ, ਜਿਵੇਂ ਵੀ ਜਿਆਦੇ ਜਿਵੇਂ ਤੌਂਸਦੇ ਜ਼ਿਆਦੇ ਆ।
ਠੀਕ ਹੈ।
ਵੀ ਉਹ ਚੀਜ਼ ਜਿਹੜੀ ਖੁਸ਼ਕ ਆ ਉਹ ਸਿਆਲ ਦੇ ਵਿੱਚ ਖੁਰਾਕ ਨਹੀਂ ਪਾਉਣੀ ਚਾਹੀਦੀ। ਜਿਵੇਂ ਮੂੰਗੀ ਆ, ਮੋਠ ਨੇ, ਤਾਰਾ ਮੀਰਾ, ਅਲਸੀ ਆ, ਜਿਹੜੀਆਂ ਚੀਜ਼ਾਂ ਦੇ ਵਿੱਚ ਤੇਲ ਆ, ਉਹ ਚੀਜ਼ਾਂ ਪਾਓ, ਗੁੱਲੀ ਡੰਡਾ ਹੋ ਗਿਆ, ਵੀ ਉਹ ਗਰਮੀ ਦੇ ਵਿੱਚ ਆਪਣਾ ਕਬੂਤਰ ਕਾਮਯਾਬ ਰਹਿੰਦਾ। ਜੇ ਆਪਾਂ ਨੂੰ ਸਿਆਲ ਦੇ ਵਿੱਚ ਖੁਸ਼ਕ ਚੀਜ਼ਾਂ ਪਾਵਾਂਗੇ, ਜਿਵੇਂ ਮੱਕੀ ਆ, ਕਾਲੇ ਛੋਲੇ ਹੋ ਗਏ, ਸਿਆਲ 'ਚ ਕਬੂਤਰ ਪਾਣੀ ਘੱਟ ਪੀਂਦੇ ਆ।
ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਇਹਨੂੰ ਮੱਕੀ ਪਾਵਾਂਗੇ, ਉਹ ਆਪ ਖੁਸ਼ਕ ਆ, ਉਹਨੇ ਕਬੂਤਰ ਅੰਦਰੋਂ ਪਾਣੀ ਖਿੱਚ ਲੈਣਾ, ਛੋਲਿਆਂ ਨੇ ਅੰਦਰੋਂ ਪਾਣੀ ਖਿੱਚ ਲੈਣਾ।
ਉਹ ਫਿਰ
ਗਰਮੀ ਦੇ ਵਿੱਚ ਕਬੂਤਰ ਆਪਣਾ ਉੱਡਣ ਦੇ ਵਿੱਚ ਆਪਾਂ ਨੂੰ ਬਹੁਤ ਤੰਗ ਕਰੂਗਾ। ਜੇ ਆਪਾਂ ਨੂੰ ਤਰੌਤੀ ਵਾਲੀਆਂ ਚੀਜ਼ਾਂ ਪਾਵਾਂਗੇ ਤਾਂ ਆਪਣਾ ਗਰਮੀ ਦੇ ਵਿੱਚ ਕਬੂਤਰ ਆਪਾਂ ਨੂੰ, ਹਾਂਜੀ, ਉਹ ਮੰਨ ਲਓ ਗਰਮੀ 'ਚ ਆਪਾਂ ਨੂੰ ਫਾਇਦਾ ਰਹੂਗਾ ਉਹ ਚੀਜ਼ ਦਾ।
ਮੌਸਮ ਦੇ ਹਿਸਾਬ ਨਾਲ, ਹਾਂ ਮੌਸਮ ਹਾਂ ਮੌਸਮ ਦੇ ਹਿਸਾਬ ਨਾਲ ਦੇਖਣਾ ਪੈਂਦਾ।
ਸਿਆਲ ਦੇ ਵਿੱਚ ਮਤਲਬ ਖੁਸ਼ਕ ਚੀਜ਼ ਬੜੀ ਘੱਟ ਪਾਉਣੀ ਚਾਹੀਦੀ ਆ।
ਤੇ ਜਿਵੇਂ ਕੋਈ ਮੰਨ ਲਓ ਕਿਸੇ ਕਬੂਤਰ ਨੂੰ ਇੰਨੇ ਤੁਸੀਂ ਰੱਖੇ ਹੋਏ ਨੇ, ਕਿਸੇ ਨੂੰ ਕੋਈ ਹਨਾ ਕੋਈ ਦੁੱਖ ਜਿਵੇਂ ਕਹਿ ਦੋ ਹਨਾ, ਕੋਈ ਦੁੱਖ ਜਾਂ ਕੋਈ ਕੋਈ ਤਕਲੀਫ ਆ, ਉਹ ਤੁਹਾਨੂੰ ਪਤਾ ਲੱਗ ਜਾਂਦਾ ਵੀ ਹਾਂ ਇਹ ਇਕੱਲੇ ਇਕੱਲੇ ਕਬੂਤਰ ਬਾਰੇ
ਹਾਂਜੀ ਹਾਂ, ਹਾਂ ਬਿਲਕੁਲ ਜੀ, ਜਮਾਂ ਜੀ। ਕੱਲਾ ਆਪਣੇ ਦਾ ਵੀ ਕੀ, ਕੋਈ ਆਪਣਾ ਕਿਸੇ ਦੇ ਵੀ ਘਰੇ ਕਬੂਤਰ ਰੱਖੇ ਹੋਣ, ਚਾਹੇ ਦੋ ਹਜ਼ਾਰ ਤਿੰਨ ਹਜ਼ਾਰ ਕਬੂਤਰ ਹੋਵੇ, ਆਪਾਂ ਜਾ ਕੇ ਹਾਂਜੀ ਹਾਂ ਦੋ ਮਿੰਟ 'ਚ ਦੇਖ ਕੇ ਦੱਸ ਦਾਂਗੇ ਵੀ ਆਹ ਕਬੂਤਰ ਬਿਮਾਰ ਆ।
ਦੇਖ ਕੇ ਦੱਸ ਦੋਗੇ। ਇਹ ਇਹ ਕਹਿੰਦੇ ਵੀ ਇੰਨੀ ਇੰਨਾ ਐਕਸਪੀਰੀਅੰਸ ਇਹਨਾਂ ਕੋਲ, ਇੰਨੀ ਪਰਖ ਆ।
ਹਾਂਜੀ, ਹੁਣ ਕਈ ਵਾਰੀ ਹੁੰਦਾ ਆਪਾਂ ਇੱਥੋਂ ਵੀ ਬਾਹਰੋਂ ਦੇਖ ਲਈਦਾ, ਜਿਵੇਂ ਉੱਥੇ ਕਬੂਤਰ ਦਾਣੇ ਚੁੱਕਦੇ ਆ ਨਾ, ਜਦੋਂ ਕਬੂਤਰ ਆਪਾਂ ਦਾਣੇ ਪਾਉਂਦੇ ਆ, ਜਦੋਂ ਬੜੀ ਛੇਤੀ ਪਤਾ ਲੱਗ ਜਾਂਦਾ।
ਹਾਂਜੀ,
ਜਦੋਂ ਆਪਣੇ ਕਬੂਤਰ ਦਾਣੇ ਪਾਉਂਦੇ ਆ ਨਾ ਆਪਾਂ, ਉਦੋਂ ਪੰਜ ਸੱਤ ਮਿੰਟ ਖੁੱਡੇ ਦੇ ਮੂਹਰੇ ਲਾਜ਼ਮੀ ਖੜ ਕੇ ਦੇਖੋ, ਜਿਹੜਾ ਕਬੂਤਰ ਢਿੱਲਾ ਉਹਨੇ ਦਾਣੇ ਘੱਟ ਖਾਣੇ ਆ, ਜਾਂ ਤਾਂ ਖਾਊਗਾ ਨਹੀਂ, ਜੇ ਖਾਊਗਾ ਤਾਂ ਰੋਕ ਰੋਕ ਕੇ ਖਾਊਗਾ ਜਾਂ ਸਾਈਡ ਤੇ ਬੈਠਾ ਰਹੂਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਇੱਥੋਂ ਜੱਜਮੈਂਟ ਲੱਗ ਜਾਂਦੀ ਆ ਵੀ ਆਹ ਕਬੂਤਰਾਂ ਨੇ ਆਪਣੇ ਨਾਲ ਅੱਜ ਦਾਣੇ ਸਹੀ ਨਹੀਂ ਖਾ ਰਿਹਾ, ਵੀ ਇਹਨੂੰ ਕੋਈ ਗੜਬੜ ਹੋਈ ਆ, ਨਾਲ ਹੁੰਦੇ ਉਹਨੂੰ ਦਵਾਈ ਦੇ ਦਿਓ।
ਹਾਂਜੀ, ਇਹ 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 ਗੱਲਾਂ ਦੋਸਤੋ ਇਹ ਹੈ ਨਾ ਬਿਨਾਂ ਐਕਸਪੀਰੀਅੰਸ ਤੋਂ ਇਹ ਗੱਲਾਂ ਨਹੀਂ ਪਤਾ ਲੱਗਦੀਆਂ।
ਜੇ ਹੁਣ ਆਪਾਂ ਕਹੀਏ ਨਾ ਵੀ ਘਰਦਿਆਂ ਨੂੰ ਕਹਿ ਦਈਏ ਆਪਾਂ ਕੰਮਾਂ ਧੰਦਿਆਂ ਤੇ ਲੱਗੇ ਆ, ਜਾਂ ਆਪਾਂ ਕਿਸੇ ਮਗਰ ਬੰਦੇ ਨੂੰ ਕਹਿੰਦੇ ਆ ਫੋਨ ਕਰਕੇ ਜਾਂ ਦਾਣੇ ਪਾ ਦੀ, ਕੋਈ ਦਾਣੇ ਪਾਉਣ ਵਾਲਾ ਹੋਰ ਆ, ਸਾਂਭਣ ਵਾਲੇ ਆਪਾਂ ਹੋਰ ਆ, ਜਾਂ ਮੇਰੇ ਕਬੂਤਰਾਂ ਨੂੰ ਦਾਣੇ ਕੋਈ ਪਾਉਂਦਾ, ਉਹ ਉੱਕਣ ਨਹੀਂ ਵੀਰੇ ਪਤਾ ਲੱਗਦਾ।
ਹਾਂਜੀ,
ਜੇ ਉੱਕਣ ਵਿੱਚ ਕੋਈ ਕਬੂਤਰ ਬਿਮਾਰ ਹੋਵੇ ਆ, ਹਾਂਜੀ, ਇਹ ਆਪ ਵੀਰੇ ਦੇਖਣਾ ਪੈਂਦਾ, ਵਿੱਚ ਹੀ ਰਹਿਣਾ ਪੈਂਦਾ।
ਇਹ ਕਹਿੰਦੇ ਵੀ ਹਾਂ ਵੀ ਆਪਦਾ ਫਿਰ ਕੰਮਕਾਰ ਛੱਡਣਾ ਪੈਂਦਾ। ਹਾਂ, ਇਹਨਾਂ ਦੀ ਰਹਿਣਾ ਪੈਂਦਾ, ਮਤਲਬ ਕਿ ਹਾਂ ਡਿਊਟੀ ਨਿਭਾਉਣੀ ਪੈਂਦੀ ਹੈ ਇਹਦੀ।
ਹਾਂਜੀ, ਜਿਹਨੇ ਮੰਨ ਲਾ ਵੀਰੇ ਮੰਨ ਲਾ ਸਿਰੇ ਤੱਕ ਪਹੁੰਚਣਾ ਮੰਜ਼ਿਲ ਤੇ, ਉਹਨੂੰ ਤਾਂ ਵਿੱਚ ਹੀ ਵੜਨਾ ਪੈਂਦਾ ਇਹਦੇ।
ਹਾਂ, ਤੇ ਕਬੂਤਰਾਂ ਨਾਲ ਕਬੂਤਰ ਹੋਣਾ ਪੈਂਦਾ, ਜਿਵੇਂ ਕਹਿੰਦੇ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ।
ਹਾਂਜੀ ਹਾਂ, ਵਿੱਚ ਵੀਰੇ ਮੈਂ ਕਹਿੰਦਾ ਅੱਜ ਕੱਪੜੇ ਬਦਲੇ ਆ ਤੁਹਾਡੇ ਆਉਣ ਕਰਕੇ, ਨਹੀਂ ਮੰਨ ਲਾ ਬਿੱਠਾਂ ਵਾਲੇ ਕੱਪੜੇ ਪਾਈ ਫਿਰੀ ਜਾਈਦਾ।
ਚਲੋ ਹਾਂਜੀ, ਪਰਮਾਤਮਾ ਭਾਗ ਲਾਵੇ ਹਨਾ ਤੁਹਾਡੇ, ਹਾਂ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ ਇਹਨਾਂ ਨੂੰ ਹਨਾ।
ਹਾਂ, ਕਿਉਂ ਵਿੱਚ ਹੀ ਰਹਿਣਾ ਪੈਂਦਾ ਖੁੱਡਿਆਂ ਦੇ ਵੀਰੇ। ਹਾਂਜੀ ਹਾਂ, ਇਹਦਾ ਬਹੁਤ ਮੰਨ ਲਾ ਵੀਰੇ ਨਾ ਬੰਦਾ ਕੋਈ ਮੇਲੇ ਤੇ ਜਾ ਸਕੇ, ਨਾ ਕਿਤੇ ਖੇਡਾਂ ਤੇ ਜਾ ਸਕੇ, ਨਾ ਮੰਨ ਲਾ ਮੈਂ ਆਪਣੇ ਦਰਵਾਜ਼ੇ ਤੱਕ ਨਹੀਂ ਕਦੇ ਪਿੰਡ ਜਾਂਦਾ।
ਤੇ ਹੂੰ
ਜਦ ਤੋਂ ਮੰਨ ਲਾ ਸਵੇਰ ਤੋਂ ਉੱਠ ਖੜੇ ਇਹਨਾਂ ਦਾ ਹੀ ਕੰਮ ਨਹੀਂ ਮੁੱਕਦਾ, ਵਿੱਚੇ ਰਹਿਣਾ ਪੈਂਦਾ।
ਹਾਂ, ਇਹ ਡਿਊਟੀ ਇਹ ਡਿਊਟੀ ਹੈ ਤੁਹਾਡੀ, ਇਹ ਡਿਊਟੀ ਹੈ।
ਬਾਹਲੀ ਜ਼ਿਆਦਾ ਮਿਹਨਤ ਆ ਵੀਰੇ ਇਹਨਾਂ ਦੀ, ਮਿਹਨਤ ਬਹੁਤ ਹੈ ਜੀ।
ਹਾਂਜੀ, ਇਹ ਤੁਹਾਡਾ ਇਹੀ ਤੁਹਾਡੀ ਡਿਊਟੀ ਹੈ ਹਨਾ ਜੀ।
ਹਾਂਜੀ ਹਾਂ, ਮਿਹਨਤ ਬਹੁਤ ਹੈ ਜੀ।
ਹਾਂਜੀ, ਤੇ ਹੋਰ ਵੀਰੇ ਕੋਈ ਜਾਣਕਾਰੀ ਸਾਨੂੰ ਨਹੀਂ ਹਲੇ ਨਾ ਇਹਨਾਂ ਬਾਰੇ ਨੌਲੇਜ ਹੈਗੀ ਕੋਈ ਆਪਣੇ ਵੱਲੋਂ, ਕੋਈ ਨਵੇਂ ਜਿਵੇਂ ਨਵੇਂ ਨੇ ਉਹਨਾਂ ਨੂੰ ਕੋਈ ਹਨਾ ਕੋਈ ਤੁਸੀਂ ਵੀ ਕੋਈ ਸਲਾਹ ਕੋਈ ਰਾਏ ਦੇਣਾ ਚਾਹੁੰਦੇ ਹੋ?
ਜਾਣਕਾਰੀ ਮੰਨ ਲਓ ਵੀਰੇ, ਮੰਨ ਲਓ ਨਵਿਆਂ ਨੂੰ ਤਾਂ ਫਿਰ ਇਹੀ ਸਲਾਹ ਵੀਰੇ, ਨਵੇਂ ਬੰਦਿਆਂ ਨੂੰ ਵਿੱਚ ਹੁਣ ਬੰਦੇ YouTube ਤੋਂ ਮੰਨ ਲਓ ਦੇਖੀ ਜਾਂਦੇ ਆ, ਦੇਖ ਕੇ ਜਾਂ ਕੋਈ ਚੀਜ਼ ਦਵਾਈ ਬੂਟੀ ਵਰਤੀ ਜਾਂਦੇ ਆ, ਜਾਂ ਮੰਨ ਲਾ ਜਿਵੇਂ ਵੀ ਨਵੇਂ ਨਵੇਂ ਬੰਦੇ ਨੇ, ਨਵੇਂ ਨਵੇਂ ਬੰਦਿਆਂ ਦੀਆਂ ਗੱਲਾਂ 'ਚ ਆ ਜਾਂਦੇ ਆ, ਵੀ ਉਹ ਮੰਨ ਲਾ ਕਿਸੇ ਵਧੀਆ ਸਿਆਣੇ ਬੰਦੇ ਨਾਲ, ਸੀਨੀਅਰ ਬੰਦੇ ਨਾਲ ਰਲ ਕੇ ਚੱਲਣ, ਤੇ ਕੋਈ ਬਹੁਤੀ ਵੱਡੀ ਗੱਲ ਨਹੀਂ ਵੀਰੇ।
ਹਾਂਜੀ,
ਹੁਣ ਨਾ ਇੱਕ ਕੀ ਆ ਵੀ ਹਊਆ ਬਣਾ ਲਿਆ ਵੱਡੇ ਕਬੂਤਰਬਾਜ਼ਾਂ ਨੇ ਵੀ ਕਬੂਤਰ ਉਡਾਉਣ ਲਈ ਉਹ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਦੱਸਦੇ ਵੀ ਭਸਮਾਂ ਲੱਗਦੀਆਂ ਨੇ, ਇਹ ਚੀਜ਼ ਲੱਗਦੀ ਆ ਕਬੂਤਰਾਂ ਨੂੰ।
ਅੱਛਾ ਜੀ,
ਪਰ ਵੀਰੇ ਪੰਜਾਹ ਰੁਪਏ ਦੀ ਚੀਜ਼ ਆ ਜਿਹਨਾਂ ਕਬੂਤਰ ਬਾਈ ਜਿੱਤ ਜਾਂਦਾ। ਸਾਰਿਆਂ ਨਾਲੋਂ ਪਹਿਲਾਂ ਕਬੂਤਰ ਨਸਲ ਦਾ ਵਧੀਆ ਹੋਣਾ ਚਾਹੀਦਾ।
ਠੀਕ ਹੈ,
ਵੀ ਜਿਵੇਂ ਲੋਕ ਹੁਣ ਅਫਵਾਹ ਕਰੀ ਜਾਂਦੇ ਆ ਵੀ ਆਹ ਦੋ ਬਾਹ ਦੋ, ਕੋਈ ਵੀਰੇ ਕਿਸੇ ਨੂੰ ਭਸਮ ਨਹੀਂ ਕਬੂਤਰ ਨੂੰ ਲੱਗਦੀ, ਕੋਈ ਕਿਸੇ ਨੂੰ ਵੱਡੀ ਮਹਿੰਗੀ ਚੀਜ਼ ਨਹੀਂ ਲੱਗਦੀ। ਸੌ ਪੰਜਾਹ ਰੁਪਏ ਦੀ ਚੀਜ਼ ਆ ਜਿਹੜੀ ਕਬੂਤਰ ਨੂੰ ਲੱਗਣੀ ਆ, ਜਿਹਨੇ ਕਬੂਤਰ ਦੀ ਸਿਰਫ ਗਰਮੀ ਕੱਢਣੀ ਆ।
ਠੀਕ ਹੈ ਜੀ। ਦੇਖ ਰੇਖ ਜ਼ਿਆਦਾ, ਜਾਣੀ ਕਿ ਇਹਨਾਂ ਤੇ ਪਹਿਰਾ ਦੇਣਾ ਪੈਂਦਾ ਜੀ।
ਹਾਂਜੀ, ਮੰਨ ਲਓ ਵੀ ਲੋਕਾਂ ਨੇ ਥੋੜਾ ਜਿਹਾ ਹਊਆ ਜ਼ਿਆਦਾ ਬਣਾਤਾ ਵੀ ਆਪਾਂ ਨਵੇਂ ਬੰਦੇ ਨੂੰ ਇਹੀ ਕਹਿੰਦੇ ਆ ਵੀ ਨਾਲ ਜੋ ਕਿਸੇ ਦੀਆਂ ਗੱਲਾਂ ਬਾਤਾਂ ਨਾ ਹੋ, ਕਿਸੇ ਵਧੀਆ ਪੁਰਾਣੇ ਬੰਦੇ ਨਾਲ, ਸੀਨੀਅਰ ਬੰਦੇ ਨਾਲ ਰਲ ਕੇ ਚੱਲੋ। ਵੀ ਬਾਹਲਾ ਵੱਡਾ ਕੇਸ ਨਹੀਂ ਹੈਗਾ ਇਹ, ਕੋਈ ਛੋਟੀ ਜਿਹੀ ਚੀਜ਼ ਆ, ਇਹਨੂੰ ਉਡਾਉਣ ਦਾ ਬੜਾ ਵੱਡਾ ਉਹ ਨਹੀਂ ਮਸਲਾ, ਇਹ ਉੱਡ ਜਾਂਦੇ ਕਬੂਤਰ ਬੜੀ ਸਖਾਲੀ ਨਾਲ।
ਹਾਂਜੀ, ਕੋਈ ਹਾਂ ਕੋਈ ਐਕਸਪਰਟ ਬੰਦਾ ਦੇਖ ਕੇ ਉਸਤਾਦ ਧਾਰੋ ਉਹਨਾਂ ਨੂੰ।
ਬਸ ਮਿਹਨਤ ਆ ਜੀ ਇੱਕ। ਹਾਂਜੀ, ਇੱਕ ਮਿਹਨਤ ਆਪਾਂ ਮਿਹਨਤ ਕਰੋ, ਕਬੂਤਰ ਉਡਾਉਣਾ ਇੱਕ ਵੱਡੀ ਗੱਲ ਨਹੀਂ।
ਠੀਕ ਹੈ।
ਹਾਂਜੀ
ਹਾਂਜੀ, ਹੋਰ ਕੋਈ ਗੱਲਾਂ ਬਾਤਾਂ ਤਾਂ ਬਹੁਤ ਨੇ ਹਨਾ, ਚਾਹੇ ਆਪਾਂ ਦਿਨ ਰਾਤ ਲੱਗੇ ਰਹੀਏ ਨਹੀਂ ਖਤਮ ਹੋਣੇ ਹਨਾ ਕਬੂਤਰਾਂ ਤੇ।
ਹਾਂਜੀ, ਗੱਲਾਂ ਬਹੁਤ ਨੇ ਜੀ।
ਤੇ ਵੀਰ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਹਨਾ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ।
ਤੇ ਇੱਕ ਅਸੀਂ ਹਨਾ ਤੁਹਾਨੂੰ ਬੇਨਤੀ ਕਰਦੇ ਹਾਂ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕਬੂਤਰਾਂ ਦੀ ਕੋਈ ਵੀ ਜਾਣਕਾਰੀ ਚਾਹੀਦੀ ਆ ਜਾਂ ਹਨਾ ਜਿਵੇਂ ਵੀ ਕੋਈ ਦਵਾਈ ਬੂਟੀ ਬਾਰੇ, ਤਾਂ ਤੁਸੀਂ ਨੀਚੇ ਕਮੈਂਟ ਕਰ ਦਿਓ, ਅਸੀਂ ਉਹਦੇ ਤੇ ਜ਼ਰੂਰ ਵੀਰ ਨਾਲ ਰਲ ਕੇ ਵੀਡੀਓ ਬਣਾਵਾਂਗੇ, ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ।
ਹਾਂਜੀ ਹਾਂ,
ਤੇ ਬਾਕੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਤੇ ਕਬੂਤਰਾਂ ਦੀ ਜਾਣਕਾਰੀ
ਬਾਕੀ ਵੀਰ ਦਾ ਵੀ ਹੈਗਾ ਵੀ ਜਦੋਂ ਚਲੋ ਆਪਣੇ ਕਮੈਂਟ ਤੁਸੀਂ ਕਰਿਓ ਨਾ, ਆਪਾਂ ਫਿਰ ਕਿਸੇ ਦਿਨ ਵੀਰੇ ਸਾਰੇ ਕਬੂਤਰ ਦਿਖਾਵਾਂਗੇ। ਅੱਜ ਟਾਈਮ ਘੱਟ ਸੀਗਾ ਥੋੜਾ ਜਿਹਾ, ਤੇ ਫਿਰ ਜਦੋਂ ਤੁਸੀਂ ਵੀਰੇ ਸਾਰੇ ਕਬੂਤਰ ਵਾਲੇ ਭਰਾ ਰਲ ਕੇ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਅੱਗੇ ਸ਼ੇਅਰ ਕਰਿਓ ਨਾ, ਜਦੋਂ ਸਾਰੇ ਭਰਾ ਤੁਸੀਂ ਕਮੈਂਟ ਕਰੋਗੇ, ਜਦੋਂ ਆਪਣੇ ਕਮੈਂਟ ਤੇ ਲਾਈਕ ਪੂਰੇ ਹੋ ਜਾਣਗੇ ਥੋੜੇ ਜਿਹੇ, ਫਿਰ ਆਪਾਂ ਨਾ ਵੀਡੀਓ ਤੇ ਕਬੂਤਰਾਂ ਦੀ ਸਪੈਸ਼ਲ ਬਣਾ ਕੇ ਤੁਹਾਡੇ ਲਈ ਦੁਬਾਰੇ ਪਾਵਾਂਗੇ।
ਕੋਈ ਨਹੀਂ ਫਿਰ। ਨਹੀਂ, ਧੰਨਵਾਦ ਜੀ। ਜਿਵੇਂ ਵੀ ਤੁਸੀਂ ਡਿਮਾਂਡ ਕਰੋਗੇ ਆਪਾਂ ਉਵੇਂ ਦੀ ਵੀਡੀਓ।
ਜਿਵੇਂ ਤੁਸੀਂ ਡਿਮਾਂਡ ਕਰੋਗੇ, ਜਿਹੜੇ ਜਿਹੜੇ ਤੁਸੀਂ ਬਿਮਾਰੀ ਬਾਰੇ ਜਾਂ ਕੋਈ ਨੌਲੇਜ ਬਾਰੇ ਪੁੱਛਣਾ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਅਗਲੀ ਦੀ ਵੀਡੀਓ ਦੇ ਵਿੱਚ ਜਿਹੜੇ ਵੀ ਕਮੈਂਟ ਹੋਣਗੇ ਤੁਹਾਡੇ ਕਮੈਂਟਾਂ ਦੇ ਵੀਰੇ ਸਾਰਿਆਂ ਦੇ ਜਵਾਬ ਦੇਵਾਂਗੇ, ਚਾਹੇ ਚਾਰ ਸੌ ਕਮੈਂਟ ਹੋ ਜਾਏ, ਪੰਜ ਸੌ ਹੋ ਜਾਏ, ਆਪਾਂ ਤੁਹਾਡੇ ਸਾਰੇ ਕਮੈਂਟਾਂ ਦਾ ਜਵਾਬ ਦੇਵਾਂਗੇ। ਤਾਂ ਭਾਈ ਬਣ ਕੇ ਸਾਰੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਨਾ, ਵੀ ਜਿਹੜੇ ਵੀ ਚੀਜ਼ ਦੀ ਤੁਹਾਨੂੰ ਨੌਲੇਜ ਆਪਾਂ ਪੂਰੀ ਸਹੀ ਤੇ ਜਿੰਨੀ ਕੁ ਦੱਸ ਸਕਦੇ ਹਾਂ ਜ਼ਰੂਰ ਦੱਸਾਂਗੇ।
ਹਾਂਜੀ
ਠੀਕ ਹੈ ਜੀ।
ਹਾਂਜੀ, ਤੇ ਵੀਰ ਦਾ ਬਹੁਤ ਬਹੁਤ ਧੰਨਵਾਦ। ਤੇ ਜ਼ਰੂਰ ਹਨਾ ਤੇ ਆਪਣੇ YouTube channel P B ਪਚਵੰਜਾ ਵਾਲੇ ਨੂੰ ਤੇ ਸਬਸਕ੍ਰਾਈਬ ਕਰੋ ਹਨਾ, ਤੇ ਬੈਲ ਆਈਕਨ ਜ਼ਰੂਰ ਦੱਬ ਦਿਓ, ਕਿਉਂਕਿ ਸਾਨੂੰ ਤੁਹਾਨੂੰ ਸਾਡੀ ਕੋਈ ਵੀ ਨਵੀਂ ਅਪਡੇਟ ਆ, ਕੋਈ ਵੀ ਨਵੀਂ ਵੀਡੀਓ ਅਸੀਂ ਪਾਵਾਂਗੇ ਤਾਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਤੇ ਹਾਂਜੀ, ਚੈਨਲ ਨੂੰ ਜ਼ਰੂਰ ਵੀਰੇ ਸਬਸਕ੍ਰਾਈਬ ਕਰਿਓ।
ਤੇ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਠੀਕ ਹੈ, ਓਕੇ ਹਾਂਜੀ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਪੀ ਵੀ ਪਚਵੰਜਾ।